ਸੰਬੰਧਿਤ ਅਧਿਕਾਰੀ ਔਰ ਮੁੱਖ ਮੰਤਰੀ ਤੱਕ ਦੇ ਲੈਵਲ ਦਾ ਕੰਮ ਆ। ਨੌਕਰੀ ਬੰਦੇ ਨੂੰ ਏਦਾਂ ਨਹੀਂ ਮਿਲ ਜਾਂਦੀ ਕਿਸੇ ਨੂੰ।
ਜੀ
ਇਸ ਕਰਕੇ ਤੁਸੀਂ ਇਹਨੂੰ ਮੁੱਖ ਮੰਤਰੀ ਸਾਹਿਬ ਤੱਕ, MLA ਸਾਹਿਬ ਨਾਲ ਜਾਂ ਜਿਹੜਾ ਸੰਬੰਧਿਤ ਮਹਿਕਮਾ ਹੈਗਾ ਨੌਕਰੀ ਦਾ, ਉਹਨਾਂ ਨਾਲ ਕਲੀਅਰ ਕਰਕੇ, ਜਿਹੜਾ ਸੜਕ ਨੂੰ ਵੱਡਾ ਕਰਨ ਦਾ ਸਾਰਾ ਕੁਝ ਕਲੀਅਰ ਕਰਕੇ ਸਾਨੂੰ ਉਹਦਾ ਥੋੜਾ ਬਹੁਤ ਲਿਖਤੀ ਤੌਰ ਦੇ ਉੱਤੇ ਭਰੋਸਾ ਸਾਨੂੰ ਚਾਹੀਦਾ ਹੈ।
ਜੀ।
ਅਸੀਂ ਉਹਦੇ ਨਾਲ ਦੇ ਨਾਲ ਇੱਥੋਂ ਉੱਠ ਖੜਾਂਗੇ, 5 ਮਿੰਟ ਵੀ ਨਹੀਂ ਲਾਉਣਾ।
ਇੱਕ ਗੱਡੀ ਦੇ ਡਾਕੂਮੈਂਟ ਇਹਦੇ ਚੈੱਕ ਕਰ ਲਓ।
ਉਹਦਾ
ਡਾਕੂ ਮੈਂ ਫੇਰ ਦੁਬਾਰੇ ਦੁਬਾਰੇ ਇਸੇ ਗੱਲ ਤੇ ਕਲੀਅਰ ਕਰਨਾ ਚਾਹਣਾ। ਪਹਿਲਾ ਹੱਲ ਹੈ ਹੰਪ ਲੱਗਣੇ ਸ਼ੁਰੂ ਹੋ ਜਾਣਗੇ ਜੀ। ਦੂਜਾ, ਇਹਨਾਂ ਦੇ ਪਰਮਿਟ ਚੈੱਕ ਹੋ ਜਾਣਗੇ, ਇਹਨਾਂ ਨੂੰ ਬੁਲਾ ਕੇ ਤਾੜ ਵੀ ਦੇਵਾਂਗੇ ਕਿ ਜਿਹੜੇ ਤੁਹਾਡੀ ਟਾਈਮਿੰਗ ਹੈ, ਟਾਈਮਿੰਗ ਵੀ ਸੈੱਟ ਕਰਾ ਦਾਂਗੇ। ਇੱਥੇ ਖੜਨ ਲਾਉਣੀ ਆ, ਖੜਨ ਲਾ ਦਾਂਗੇ। ਇਹ ਮੇਰੇ ਹੱਥ 'ਚ ਹੈ, ਇਹ ਮੇਰੇ ਹੱਥ, ਇੱਕ ਮਿੰਟ ਸਰ, ਇਹ ਮੇਰੇ ਹੱਥ 'ਚ ਹੈ, ਇੰਨਾ ਮੈਂ ਕਰ ਸਕਦਾ।
ਇੱਥੇ ਖੜਨ ਖੜਨ ਜੀ ਆ ਕੇ ਯਾਰ ਕਾਲਜ 'ਚ ਖੜਨ ਪੱਠੇ।
ਦੂਜੀ ਗੱਲ, ਮੈਂ ਤੁਹਾਡੀ ਆਵਾਜ਼, ਦੂਜੀ ਗੱਲ, ਮੈਂ ਆਪਦੀ ਆਵਾਜ਼ ਤੁਹਾਡੇ ਲਈ ਚੱਕਣੀ ਹੈ। ਮੈਂ ਫੇਰ ਬਾਰੀ-ਬਾਰੀ ਕਹਿਣਾ, ਨਾ ਤਾਂ ਮੈਨੂੰ ਗੱਲਾਂ ਪਹਿਲਾਂ ਕਰਨੀਆਂ ਆਈਆਂ, ਨਾ ਅੱਜ। ਮੈਂ ਵੀ ਤੁਹਾਡੇ ਵਰਗਾ ਹੀ ਹਾਂ, ਮੈਂ ਵੀ ਇਮੋਸ਼ਨਲ ਬੰਦਾ। ਤੁਸੀਂ ਕਹਿੰਦੇ ਹੋ ਦੁੱਖ ਹੈ, ਸਾਨੂੰ ਵੀ ਦੁੱਖ ਆ, ਕਿਉਂਕਿ ਮੈਂ ਤਾਂ ਆਪ ਗੱਲ ਕਰੀ ਜਾਂਦਾ ਕਿ ਜਿਹੜੇ ਤਾਂ ਜਿਹਦੀ ਤਾਂ ਮੌਤ ਆਪਾਂ ਨੂੰ ਪਤਾ ਲੱਗ ਗਿਆ, ਪਰ ਐ ਨਹੀਂ ਪਤਾ ਕਿਹੜਾ ਕੰਮ ਤੋਂ ਵਾਂਝਾ ਹੋ ਗਿਆ, ਕਿੰਨੇ ਜਣੇ ਆ। ਮੈਂ ਆਪ ਇਸ ਗੱਲ ਨੂੰ ਬੜੀ ਚੰਗੀ ਤਰ੍ਹਾਂ ਸਮਝ, ਤੁਸੀਂ ਮੇਰੇ ਤੇ ਇੱਕ ਵਾਰੀ ਯਕੀਨ ਕਰੋ, ਮੈਂ ਤੁਹਾਨੂੰ ਦੱਸੀ ਹੈ ਨਾ ਕਿ ਮੈਂ ਆਪ ਪੈਰਵਾਈ ਕਰਾਂਗਾ। ਮੈਨੂੰ ਪੁੱਛੋ, ਮੈਨੂੰ ਜਦੋਂ ਮਰਜ਼ੀ ਪੁੱਛ ਲਿਓ। ਮੈਂ ਇਸ ਗੱਲ ਦਾ ਤੁਹਾਨੂੰ ਸਾਰੇ ਪਿੰਡ ਨਾਲ ਵਾਅਦਾ ਕਰਕੇ ਜਾਣਾ ਕਿ ਮੈਂ ਆਪ ਪੈਰਵਾਈ ਕਰੂੰਗਾ। ਤੁਸੀਂ ਭੁੱਲੋਗੇ ਤਾਂ ਮੈਂ ਤੁਹਾਨੂੰ ਯਾਦ ਕਰਾਇਆ ਕਰੂੰਗਾ ਕਿ ਆਹ ਕੰਮ ਇੱਥੇ ਪਹੁੰਚ ਗਿਆ, ਇੱਥੇ ਪਹੁੰਚ ਕੇ ਕਰਾ ਲਓ।
ਨਹੀਂ, ਉਹ ਤਾਂ ਠੀਕ ਆ ਜੀ।
ਇਹ ਮੈਂ ਤੁਹਾਡੇ ਨਾਲ ਵਾਅਦਾ ਕਰਕੇ ਜਾਣਾ ਪੱਕਾ।
ਇਹ ਅਸੀਂ ਮੰਨ ਲਓ ਜਿਹੜੀ ਬੱਸ ਆ, ਇਹ ਜਿੰਨਾ ਚਿਰ ਆਹ ਰੋਡ ਨਹੀਂ ਬਣਦਾ, ਓਨਾ ਚਿਰ ਇਹ ਮੌਤ ਦਾ ਸਾਡਾ ਤਾਂ ਕਈ ਨਹੀਂ ਪਤਾ ਕੱਲ ਨੂੰ ਫੇਰ ਮਰ ਜਾਣ।
ਹਾਂਜੀ, ਇਹਦਾ ਅੱਜ ਹੱਲ ਕਰਦੇ ਆ ਸਰ। ਸਰ ਨਹੀਂ ਨਹੀਂ, ਤੁਸੀਂ ਇਹ ਕਿਹਾ ਕਿ ਬੱਸਾਂ ਸ਼ਾਇਦ ਜ਼ਿਆਦਾ ਚੱਲਦੀਆਂ ਤੇ ਇਹਨਾਂ ਦੀ ਟਾਈਮਿੰਗ ਦਾ ਕਰਕੇ ਇਹ ਤੇਜ਼ ਜਾਂਦੀਆਂ, ਆਪਾਂ ਉਹਦਾ ਅੱਜ ਹੱਲ ਕਰ ਸਕਦੇ।
ਉਹਨਾਂ ਦੇ ਰੂਟ ਤੁਸੀਂ ਜਿੰਨੇ ਸਟਾਪ ਆ, ਇਹਨਾਂ ਦੇ ਰੂਟ ਦੇ ਨੰਬਰ ਦੇ ਹਿਸਾਬ ਨਾਲ ਰੂਟਾਂ ਦੀ ਉੱਥੇ ਲਾਓ, ਉਹ ਇਹਨਾਂ ਨੂੰ ਕਹੋ ਲਾਓ ਸਟਾਪਾਂ ਦੇ ਉੱਤੇ, ਅਸੀਂ ਉਹ ਚੈੱਕ ਕਰੀਏ, ਜੇ ਕੋਈ ਬਿਨਾਂ ਰੂਟ ਤੋਂ ਫਿਰਦੀ ਅਸੀਂ ਦੱਸੀਏ ਪ੍ਰਸ਼ਾਸਨ ਨੂੰ।
ਹਾਂਜੀ ਹਾਂਜੀ ਹਾਂਜੀ, ਉਹਦੇ ਨਾਲ ਹੀ ਹੱਲ ਹੋ ਜਾਣਾ, ਉਹਦੇ ਨਾਲ ਹੀ ਹੱਲ ਹੋ ਜਾਣਾ, ਸਮਝ ਗਏ? ਕਿਉਂਕਿ ਆਪਾਂ ਕਿਉਂਕਿ ਇੱਕ ਦੂਜੇ ਨਾਲ ਕਿਹੜਾ ਜਿੱਦਣ ਆਏ ਆ ਜੀ, ਅਸੀਂ ਵੀ ਤੁਹਾਡੀ ਮਦਦ ਲਈ ਆਏ ਆ, ਤੁਸੀਂ ਵੀ ਸਾਡੇ ਨਾਲ ਖੜੇ ਹੋ, ਅਸੀਂ ਵੀ ਤੁਹਾਡੇ ਨਾਲ ਖੜੇ ਆ।
ਹਾਂ।
ਸਾਡੇ ਤੇ ਸਾਡੀ ਮਾੜੀ ਗੱਲ ਹੋਊਗੀ ਜੇ ਅਸੀਂ ਇੱਥੇ ਗੱਲਾਂ ਕਰਕੇ ਚੱਲ ਜਾਂਗੇ ਤੇ ਮੁੜ ਕੇ ਫਿਰ।
ਅਸੀਂ ਤਾਂ ਵੀਰ ਜੀ ਆਨਲਾਈਨ ਚੈੱਕ ਕਰਿਆ ਸੀ ਨੰਬਰ ਭਰ ਕੇ, ਇਹ ਇੱਕ ਸਾਲ ਦਾ ਬੀਮਾ ਕੁਛ ਨਹੀਂ ਇਹਦਾ, ਜਾਲੀ ਚੱਲ ਰਹੀ ਹੈ ਗੱਡੀ ਜਿਹੜੀ ਆਹ ਖੜੀ ਹੈ।
ਹਾਂ ਠੀਕ ਹੈ ਜੀ, ਠੀਕ ਠੀਕ, ਇਹ ਆਪਾਂ ਕਰਾ ਲੈਂਦੇ ਹਾਂ ਸਰ।
ਇੱਕ ਬਾਕੀ ਜਸਪ੍ਰੀਤ ਸਿੰਘ ਨਾਲ ਗੱਲ ਕਰਾ ਰਹੇ ਆ ਵੀ ਤੁਸੀਂ ਚੈੱਕ ਕਰੋ। ਇਹਨਾਂ ਬੱਸਾਂ ਦੇ ਮਾਲਕ ਦੀ ਗੱਲ ਹੋਈ ਹੈ ਚਾਚੇ ਨਾਲ, ਉਹਨਾਂ ਨੂੰ ਐ ਪੁੱਛੋ ਕੱਲ ਫੋਨ ਤੇ ਕੀ ਵੈਡਿੰਗ ਬੋਲੀ ਉਹ ਬੰਦੇ ਨੇ, ਕੀ ਬੋਲੇ ਪੁੱਛੋ ਇਹਨਾਂ ਨੂੰ ਵੀ ਬੰਦੇ ਦੀ ਕੀ ਵੈਲਿਊ ਪਾਈ ਉਹ ਬੰਦੇ ਨੇ।
ਕੀ ਕਹਿੰਦਾ ਜੀ? ਕੋਈ ਨਹੀਂ,
ਉਹ ਤਾਂ ਆਂਦੇ ਸੀ 4 ਲੱਖ ਰੁਪਏ ਅਸੀਂ ਦੇਵਾਂਗੇ ਜੀ। ਜਦੋਂ ਗੱਲਬਾਤ ਹੋਈ, ਡਿੰਪੀ ਨਾਲ ਗੱਲਬਾਤ ਹੋਈ ਸੀ ਮੇਰੀ, ਠੀਕ ਹੈ ਨਾ, ਸਾਰਾ ਨਗਰ ਬੈਠਾ, ਮੈਂ ਇਹਨਾਂ ਨੂੰ ਵੀ ਕਹੀ ਸੀ ਆ ਕੇ ਗੱਲ।
ਹਾਂ
ਉਹ ਆਂਦੇ ਵੀ ਅਸੀਂ 4 ਲੱਖ ਰੁਪਈਆ ਮਤਲਬ ਵੀ ਦੇ ਦਿਆਂਗੇ ਤੇ ਇੰਸ਼ੋਰੈਂਸ ਅਸੀਂ ਮੁੰਡੇ ਨੂੰ ਦਵਾ ਦਿਆਂਗੇ।
ਹਾਂ ਠੀਕ ਹੈ,
ਅਸੀਂ ਕਿਹਾ ਵੀ ਤੁਸੀਂ ਉਹ ਵੀ ਤੁਸੀਂ ਰੱਖ ਲਿਓ, 4 ਲੱਖ ਵੀ ਉਹ ਛੱਡਿਆ, ਵੀ 20 ਲੱਖ ਰੁਪਈਆ ਤੁਸੀਂ ਸਾਰੇ ਨਗਰ ਨੇ ਗੱਲ ਕਰ ਲਈ ਸੀ ਵੀ 20 ਲੱਖ ਰੁਪਈਆ ਦੇ ਦੇਣਾ, ਅਸੀਂ ਉਸ ਚੀਜ਼ ਤੇ ਸਹਿਮਤ ਹਾਂ।
ਤੇ ਰੋਡ ਚੌੜਾ,
ਉਹ ਵੀ ਹਾਂ ਰੋਡ ਚੌੜਾ, ਚਲੋ ਉਹ ਤਾਂ ਪ੍ਰਸ਼ਾਸਨ ਨੂੰ ਕਹਿਣਾ ਆਪਾਂ।
ਠੀਕ।
ਉਹ ਆਂਦੇ ਵੀ ਇਹ 20 ਲੱਖ ਅਸੀਂ ਇਸ ਤਰ੍ਹਾਂ ਮੰਨ ਲਾ ਵੀ ਦੇਣ ਲੱਗ ਗਏ ਤਾਂ ਫਿਰ ਸਿਸਟਮ ਕਿਵੇਂ ਚੱਲੂਗਾ ਸਾਡਾ, ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਉਹਨਾਂ ਨੇ। ਫਿਰ ਅਸੀਂ
ਉਹਨਾਂ ਨਾਲ ਕੀ ਗੱਲ ਕੀਤੀ ਸੀ?
ਦੀਪ ਬੱਸ ਕੀ ਨਾਮ?
ਉਹ ਤਾਂ 4 ਲੱਖ ਤੇ ਸਹਿਮਤ ਹੋਏ ਸੀ।
4 ਲੱਖ
ਉਹਨਾਂ ਦੇ ਪ੍ਰੈਸ਼ਰ ਪਾ ਸਕਦੇ ਆ ਹੋਰ?
ਸਰ ਦੇਖੋ ਤੁਸੀਂ ਵੀ ਮੁਲਾਜ਼ਮ ਆ, ਅਸੀਂ ਵੀ ਮੁਲਾਜ਼ਮ।
ਗੱਲ ਕਰ ਸਕਦੇ ਹਾਂ।
ਪਤਾ ਕੀ ਗੱਲ ਆ ਵੀਰ ਜੀ, 4 ਲੱਖ ਰੁਪਈਆ ਲੈ ਕੇ ਰਾਜੀਨਾਮਾ ਹੁੰਦਾ ਤਾਂ ਉਸ ਤੋਂ ਬਾਅਦ ਆਪਾਂ ਉਹਨਾਂ ਤੇ ਕੇਸ ਨਹੀਂ ਕਰ ਸਕਦੇ, ਉਹਦਾ ਰਾਜੀਨਾਮਾ ਹੋ ਗਿਆ ਫਿਰ।
ਕੇਸ ਤਾਂ ਹੋ ਗਿਆ ਯਾਰ, ਪਰਚਾ ਦਰਜ ਹੋ ਗਿਆ।
ਨਹੀਂ, ਉਸ ਤੋਂ ਬਾਅਦ ਰਾਜੀਨਾਮਾ ਵੀ
ਪਰਚਾ ਦਰਜ ਹੋ ਗਿਆ।
ਨਹੀਂ ਜੀ, ਨਹੀਂ।
ਰਾਜੀਨਾਮਾ ਕੋਈ ਨਹੀਂ, ਕੰਪਲੇਂਟ ਵਾਲਾ ਚੱਲੂਗਾ ਆਪਦਾ।
ਕੋਰਟ 'ਚ, ਜਦੋਂ ਕੋਰਟ 'ਚ ਰਾਜੀਨਾਮਾ ਲਾਤਾ ਜੀ ਉਹਨਾਂ ਨੇ ਤੇ ਆਪਾਂ ਉਹਦਾ
ਕੋਰਟ 'ਚ ਰਾਜੀਨਾਮਾ ਲਿਖਣਾ ਹੀ ਨਹੀਂ ਆਪਾਂ ਨੇ।
ਹਾਂ, ਜੇ ਆਰਜੀ ਤੌਰ ਤੇ ਆਪਣੀ ਮਦਦ ਕਰਨਾ ਚਾਹੁੰਦੇ ਆ, ਉਹ ਕਰ ਸਕਦੇ।
ਜਿਨ੍ਹਾਂ ਦੇ ਕਰਕੇ ਤੁਸੀਂ ਬੈਠੇ ਹੋ, ਰਾਜੀਨਾਮਾ ਉਹਨਾਂ ਨਾਲ ਹੀ ਹੋਏਗਾ।
ਹਾਂ, ਉਹਨਾਂ ਨਾਲ।
ਜਿਨ੍ਹਾਂ ਦੇ ਕਰਕੇ ਤੁਸੀਂ ਬੈਠੋ, ਰਾਜੀਨਾਮਾ ਉਹਨਾਂ ਨਾਲ ਹੀ ਹੋਊਗਾ।
ਨਹੀਂ, ਆਰਜੀ ਤੌਰ ਤੇ ਆਪਣੀ ਆਰਜੀ ਤੌਰ ਤੇ ਭਰਾ ਵੀ ਆਪਣੀ ਮਦਦ ਕਰਨੀ ਚਾਹੁੰਦੇ ਆ, ਕਰ ਸਕਦੇ
ਉਹ ਇਕੱਲੇ ਕਿਵੇਂ ਕਰ ਲੈਣਗੇ?
ਐਕਸਟਰਾ ਹੀ ਹੈ।
ਹਾਂ।
ਇੱਕ ਮਿੰਟ, ਇਹ ਸੁਣੋ, ਇਹ ਜਿਹੜੇ ਮੰਨ ਲਓ ਇਹ ਬੱਚਾ ਚਲਿਆ ਗਿਆ ਐਕਸੀਡੈਂਟ ਦੇ ਵਿੱਚ, ਇਹ ਸਭ ਤੋਂ ਜ਼ਿਆਦਾ ਇਹਦੀ ਜ਼ਿੰਮੇਦਾਰ ਸਰਕਾਰ ਹੈ।
ਹਾਂਜੀ,
ਮੈਂ ਇਹ ਨਹੀਂ ਕਹਿੰਦਾ ਵੀ ਆਮ ਆਦਮੀ ਪਾਰਟੀ ਦੀ ਹੈ, ਜਿਹੜੀ ਵੀ ਸਰਕਾਰ ਅੱਜ ਤੋਂ ਪਿੱਛੋਂ ਤੱਕ ਜਿਨ੍ਹਾਂ ਨੂੰ ਟੋਲ ਟੈਕਸ ਰੋਡ ਤੇ ਲੱਗ ਗਿਆ, ਟ੍ਰੈਫਿਕ ਵੱਧ ਗਈ, ਅਜੇ ਤੱਕ ਇਹ ਨਹੀਂ ਪਤਾ ਲੱਗਿਆ ਵੀ ਇਹ ਰੋਡ ਓਡਾ ਵੱਡਾ ਨਹੀਂ ਹੈ ਜਿੰਨਾ ਇੱਥੇ ਟ੍ਰੈਫਿਕ ਚੱਲ ਰਿਹਾ। ਅਜੇ ਤੱਕ ਪਤਾ ਹੀ ਨਹੀਂ ਲੱਗਿਆ ਵੀ ਇੱਥੇ ਇਹ ਰੋਡ ਨੂੰ ਵੱਡਾ ਕਰਨਾ ਚਾਹੀਦਾ ਸਾਨੂੰ, ਜਿੱਡੇ ਇੱਥੇ ਟ੍ਰੈਫਿਕ ਦੇ ਵੱਡੇ ਵੱਡੇ ਟਰਾਲੇ, ਵੱਡੀਆਂ ਵੱਡੀਆਂ ਬੱਸਾਂ ਇੰਨਾ ਕੋ ਚੱਲਦਾ ਹੈ। ਉਧਰਲਾ ਤਕਰੀਬਨ 50% ਜਿਹਦਾ ਹੈਗਾਗਾ ਵਹੀਕਲ ਹੈ, ਉਹ ਸਾਰਾ ਇਹਦੇ ਤੇ ਚੱਲ ਰਿਹਾ। ਤਾਂ ਰੋਡ ਦਾ ਅੱਜ ਤੱਕ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਇਹਦਾ ਮਤਲਬ ਇਹ ਸਰਕਾਰ ਨੂੰ ਜੇ ਨਹੀਂ ਪਤਾ ਸੀ ਤਾਂ ਕਰਕੇ ਇਹ ਬੰਦੇ ਦੀ ਡੈਥ ਕੇ ਹੋਈ ਹੈ। ਸਰਕਾਰ ਵੱਲੋਂ ਸਾਨੂੰ ਇਸ ਬੱਚੇ ਨੂੰ ਨੌਕਰੀ ਚਾਹੀਦੀ ਹੈ।
ਸਰ ਮੈਂ ਦੇਖੋ, ਐ ਖੜੇ ਨੂੰ ਤਾਂ ਜੀ ਦੇਖੋ, ਮੇਰੀ ਗੱਲ ਸੁਣੋ, ਸਾਰਾ ਦਿਨ ਖੜੇ ਰਵਾਂਗੇ ਜਨਾਬ ਆਪਾਂ।
ਸਰਕਾਰ ਵੱਲੋਂ ਚਾਹੀਦੀ ਹੈ।
ਇਹ ਗੱਲ ਮੈਂ ਕਿੰਨੇ ਵਾਰੀ ਕਹਿ ਦਿੰਦਾ, ਮੈਂ ਉਨੇ ਵਾਰੀ ਕਹਿ ਦਿੰਦਾ, ਕਹਾ ਲਓ, ਕੋਈ ਗੱਲ ਨਹੀਂ, ਠੀਕ ਹੈ ਨਾ? ਮੈਂ ਕਹਿ ਕੇ ਜਾਊਂਗਾ, ਤੁਸੀਂ ਕਹੋ 10 ਵਾਰੀ, ਮੈਂ 10 ਵਾਰੀ ਕਹਿ ਦੂੰਗਾ। ਇਹ ਗੱਲ ਆਪਣੀ ਹੋ ਗਈ ਸਰ। ਮੈਂ ਕਿਸੇ ਗੱਲ ਤੋਂ ਤੁਹਾਨੂੰ ਮਨਾ ਕੀਤਾ? ਮੈਂ ਤੁਹਾਨੂੰ ਆਪ ਕਹਿਣਾ, ਮੇਰਾ ਵੀ ਫਾਇਦਾ ਇਹਦੇ 'ਚ, ਸਾਡੇ ਹਲਕੇ ਦੇ ਲੋਕਾਂ ਦਾ ਫਾਇਦਾ, ਮੇਰਾ ਵੀ ਫਾਇਦਾ ਇਹਦੇ 'ਚ। ਇਹਦੇ 'ਚ ਤਾਂ ਕੋਈ ਉਹ ਹੀ ਨਹੀਂ। ਮੁਆਵਜ਼ੇ ਦੀ ਗੱਲ ਹੋ ਗਈ, ਨੌਕਰੀ ਦੀ ਗੱਲ ਹੋ ਗਈ, ਮੈਂ ਤੁਹਾਨੂੰ ਕਹਿ ਦਿੱਤਾ, ਝੂਠ ਬੋਲ ਕੇ ਜਮਾ ਨਹੀਂ ਜਾਊਂਗਾ। ਮੈਂ ਸੰਬੰਧਿਤ ਅਧਿਕਾਰੀਆਂ ਨਾਲ ਗੱਲ ਕਰਾਂਗੇ।
ਕੁਛ ਤਰੀਕ ਗਾਂ ਪਾਉਣ ਦੇ, ਕੁਛ ਦਿੱਤਾ ਨਹੀਂ ਕਰਿਆ ਨਹੀਂ ਉਹਨਾਂ ਨੇ, ਨਾ ਕੁਛ ਦਿੱਤਾ। ਇੱਥੇ ਆ ਕੇ ਮੁਲਾਜ਼ਮ ਉਹ ਵੀ
ਮੇਰੀ ਗੱਲ ਸੁਣੋ, ਆ ਜਦੋਂ ਕੋਈ ਵੀ ਸੰਘਰਸ਼ ਹੁੰਦਾ, ਜਦੋਂ ਹੁਣ ਸ਼ੁਰੂ ਹੋ ਗਿਆ ਤੇ ਹੁਣ ਸਾਰੀਆਂ ਮਸਲਿਆਂ ਦੇ ਹੱਲ ਹੁਣ ਹੋ ਜਾਣਗੇ, ਇਹ ਬਹਾਨਾ ਬਣਨਾ ਹੁੰਦਾ।
5 ਮਹੀਨੇ ਪਹਿਲਾਂ ਮਰਿਆ।
ਆਰਟੀਓ ਸਾਹਿਬ ਨੂੰ ਸੱਦੋ ਇੱਥੇ। ਆਹ ਗੱਡੀ ਦੇ ਨੰਬਰ ਇੱਥੇ ਚੈੱਕ ਹੋ ਗਏ ਹੋਣੇ ਚਾਹੀਦੇ ਇਸੇ ਟਾਈਮ ਵੀ ਇਹ ਰੂਟ ਤੇ ਸਹੀ ਹੈ, ਗਲਤ ਹੈ, ਕਿਵੇਂ ਆ?
ਆਪ ਜਾ ਕੇ ਉੱਥੇ ਕਰਕੇ ਆਪ ਜਾ ਕੇ
ਅਸੀਂ ਨਹੀਂ, ਤੁਸੀਂ ਜਾਓ ਜੀ ਸੱਦ ਕੇ, ਅਸੀਂ ਜਨਤਾ ਦੇ ਸਾਹਮਣੇ ਪ੍ਰੂਫ ਕਰਨਾ ਚਾਹੁੰਦੇ ਹਾਂ। ਜਿਹੜੇ ਕੱਲ ਦੇ ਮੱਛਰ 'ਚ ਦੋ ਰਾਤਾਂ ਹੋ ਗਈਆਂ, ਉਹ ਮਾਂ ਦਾ ਬੁਰਾ ਹਾਲ ਆ ਵਿਚਾਰੀ ਦਾ, ਰੋ ਰੋ ਕੇ ਪਾਣੀ ਨਹੀਂ ਪੀਤਾ ਉਹਨੇ ਕੱਲ ਦਾ।
ਇੱਕ ਮਿੰਟ, ਬੁਲਾ ਲੈਣੇ।
ਬੁਲਾਓ, ਸੱਦੋ ਇੱਥੇ ਜੀ।
ਕਾਗਜ਼ ਸਹੀ ਨਹੀਂ।
ਕੋਈ ਨਹੀਂ, ਕੋਈ ਨਹੀਂ।
ਸੱਦੋ ਸੱਦੋ, ਪ੍ਰੂਫ ਦਿਓ ਸਾਨੂੰ ਨਾ, ਸੱਦੋ ਇੱਥੇ।
ਉਹ ਯਾਰ ਮੰਨ ਲਓ ਜੇ ਕੱਲੀਆਂ ਬੱਸਾਂ ਦਾ, ਜਿਹੜੀਆਂ ਨਜਾਇਜ਼ ਬੱਸਾਂ ਇਹਨਾਂ ਦੇ ਚਲਾਨ ਮੋਟੇ ਹੋਣੇ ਚਾਹੀਦੇ ਆ। ਤੇ ਮੈਂ ਨਾ ਮੋਟਰਸਾਈਕਲ ਦਾ ਚਲਾਨ ਹੀ ਨਾ ਕੱਟਣਾ ਪਵੇ, ਇੰਨਾ ਪੈਸਾ ਖਜ਼ਾਨੇ ਸਾਡੇ ਜਾ ਵੜੇ। ਪਤਾ ਨਹੀਂ ਕਿੰਨੀਆਂ ਨਜਾਇਜ਼ ਬੱਸਾਂ ਤੇ ਵੈਸੇ ਹੀ ਤੁਰੀਆਂ ਫਿਰਦੀਆਂ ਗਾ, ਬਿਨਾਂ ਡੇਟਾਂ ਤੋਂ, ਬਿਨਾਂ ਇੰਸ਼ੋਰੈਂਸ ਤੋਂ ਬੱਸਾਂ ਤੁਰੀਆਂ ਫਿਰਦੀਆਂ।
ਬਣਨੀ ਕੁਛ ਨਹੀਂ।
ਇਹਦਾ ਮਤਲਬ ਜਿਹੜਾ ਬੰਦਾ ਪਾਵਰ 'ਚ ਹੈ, ਜਿਹੜਾ ਬੰਦਾ ਪੈਸੇ 'ਚ ਹੈ, ਅੱਜ ਅਸੀਂ ਆ ਪਾਵਰ 'ਚ ਬੈਠੇ ਆ ਇੱਥੇ ਇਕੱਠੇ ਹੋ ਕੇ, ਇਕੱਲੇ ਬੰਦੇ ਦਾ ਤਾਂ ਕੁਝ ਨਹੀਂ ਵੱਟੀਦਾ ਇੱਥੇ ਯਾਰ।
ਅਸੀਂ ਆ ਕੇ ਦੋ ਚਾਰ ਪਿੰਡ ਇਕੱਠੇ ਹੋ ਕੇ ਬਹਿ ਗਏ ਤਾਂ ਸਾਰਾ ਪ੍ਰਸ਼ਾਸਨ ਸਾਡੇ ਆ ਗਿਆ। ਜੇ ਬਾਈ ਚਾਂਸ ਮੈਂ ਇਕੱਲਾ ਆ ਕੇ ਇੱਥੇ ਰੋਡ ਤੇ ਬਹਿ ਜਾਂ ਤੇ ਮੇਰੇ ਮਾਰ ਮਾਰ ਛਿੱਤਰ ਪੁਲਿਸ ਵਾਲਿਆਂ ਨੇ ਮਿੰਟ 'ਚ ਲੈ ਜਾਣਾ ਚੱਕ ਕੇ। ਗੱਲ ਤਾਂ ਇਹ ਆ ਵੀ ਪਾਵਰ ਹੈ, ਤਾਂ ਇਹਨਾਂ ਬੱਸਾਂ ਵਾਲਿਆਂ ਕੋਲੇ ਜਾਂ ਇਹਨਾਂ ਕੋਲੇ ਤਾਂ ਲਗਾਤਾਰ ਪਾਵਰ ਹੈ। ਉਸ ਕਰਕੇ ਇਹ ਬੇਪਰਵਾਹ ਵੀ ਕੋਈ ਨਹੀਂ, ਬੰਦਾ ਮਰ ਗਿਆ ਇੱਕ ਅੱਧਾ, ਕੋਈ ਗੱਲ ਨਹੀਂ, ਹੋ ਜਾਊਗਾ। ਇਹ ਇੱਕ ਨਾਰਮਲ ਕੇਸ ਹੈ ਇਹਨਾਂ ਵਾਸਤੇ, ਕੋਈ ਵੱਡਾ ਕੇਸ ਨਹੀਂ ਹੋਇਆ ਇਹਨਾਂ ਦਾ। ਚਲੋ ਜੀ, ਤੁਸੀਂ ਹੁਣ ਐਂ ਕਰੋ, ਹੁਣ ਤੁਸੀਂ ਇਹ ਸੱਦ ਲਓ ਜਿਹੜਾ ਸੱਦਣਾ।
ਜੀ।
ਉਸ ਤੋਂ ਬਾਅਦ ਇੱਕ ਮਿੰਟ, ਇੱਕ ਮਿੰਟ ਯਾਰ।
ਆਰਟੀਏ ਸਾਹਿਬ ਆ ਰਹੇ ਨੇ,
ਹੁਣ ਤੁਸੀਂ ਉਹ ਜਿਹੜਾ ਸੰਬੰਧਿਤ ਅਧਿਕਾਰੀ ਹੈਗੇ ਨੌਕਰੀ ਵਾਲੇ, ਉਹਨਾਂ ਦਾ ਜਾਂ ਪ੍ਰਪੋਜ਼ਲ ਜਾਂ ਇਹ ਸਾਨੂੰ ਛੋਟਾ ਬਹੁਤ ਜਿਹੜੇ ਜਿਹੜੇ ਮਹਿਕਮੇ ਸੰਬੰਧਿਤ ਹੈ, ਮਾੜਾ ਮੋਟਾ ਕੋਈ ਲਿਖਤੀ ਭਰੋਸਾ ਕਿਸੇ ਪਾਸੋਂ, ਸਾਰੀਆਂ ਜਿਹੜੀਆਂ ਸਾਡੀਆਂ ਦੋ ਡਿਮਾਂਡਾਂ ਮੇਨ ਹੈ, ਉਹਨਾਂ ਦੇ ਉੱਤੇ ਤੁਸੀਂ ਲਿਖਤੀ ਭਰੋਸਾ ਕਿਵੇਂ ਦੇ ਸਕਦੇ ਹੋ, ਉਹ ਦਿਓ।
ਕਿਹਨੂੰ ਦੇਈਏ, ਕਿਹਨੂੰ ਦੇਈਏ?
ਹੈ ਉਹ ਜਿਹੜੀ ਕਮੇਟੀ ਬਣੀ ਆ ਇੱਥੇ,
ਕਮੇਟੀ ਨੂੰ ਦੇਈਏ, ਕਿਹਦੇ ਵੱਲੋਂ ਲਿਖ ਕੇ ਦੇਈਏ?
ਸਰਕਾਰ ਵੱਲੋਂ ਲਿਖ ਕੇ ਦੇ ਦਿਓ ਜਾਂ ਮਹਿਕਮਿਆਂ ਵੱਲੋਂ ਲਿਖ ਕੇ ਦਿਓ।
ਸਰ ਮੇਰੀ ਗੱਲ ਸੁਣੋ, ਜਿਵੇਂ ਕੰਮ ਹੁੰਦਾ ਹੁੰਦਾ ਨਾ, ਆਪਾਂ ਮੈਂ ਤੁਹਾਡੇ ਵੱਲੋਂ ਮੰਗ ਪੱਤਰ ਦੇਊਂਗਾ, ਪਿੰਡ ਤੋਂ ਮੰਗ ਪੱਤਰ ਲਊਂਗਾ, ਆਹ ਕੰਮ ਕਰੂੰਗਾ, ਆਹ ਅਰਜੀ ਇੱਥੇ ਪਹੁੰਚ ਗਈ, ਉਸ ਤੋਂ ਬਾਅਦ ਮੈਂ ਆਪ ਉਹ ਕਰੂੰਗਾ। ਸੰਬੰਧਿਤ ਅਧਿਕਾਰੀ ਪਰਸਨਲੀ ਲਿਖ ਕੇ ਜਾ ਵੜੂਗਾ, ਉਹਦਾ ਕੀ ਹੱਲ ਹੋਊਗਾ ਜੀ? ਇਹ ਐਂ ਮਸਲੇ ਨਹੀਂ ਹੱਲ ਹੁੰਦੇ ਹੁੰਦੇ ਜਨਾਬ।
ਨਹੀਂ, ਪਰ ਇਹ ਮਸਲਾ ਤਾਂ ਹੱਲ ਕਰਨਾ ਪੈਣਾ
ਲਿਖ ਕੇ ਦੇਊਗਾ ਐਵੇਂ ਉਹ ਤੁਹਾਨੂੰ ਕੋਈ ਨਹੀਂ।
ਹੱਲ ਇਹ ਹੱਲ ਆਈ ਕਰਾ ਕੇ ਉੱਠਾਂਗੇ ਅਸੀਂ, ਇਹ ਆਈ ਕਰਾ ਕੇ ਉੱਠਾਂਗੇ।
ਨਹੀਂ
ਇਹ ਭਾਵੇਂ ਦੀ ਸ਼ੱਕ ਦੇ ਉੱਤੇ ਚੜਾ ਦੇਣ ਸਾਡੇ, ਹਜੇ ਕੋਈ ਕਸਰ ਨਹੀਂ ਸਾਡੇ 'ਚ।
ਮੈਂ ਨਹੀਂ।
4 ਮਹੀਨੇ ਹੋਏ ਸਾਡਾ ਭਰਾ ਮਾਰੇ ਨੂੰ ਇਹਨਾਂ ਨੇ, ਅੱਗੇ ਤੇ ਹੁਣ ਫੇਰ ਆ ਸਾਡਾ ਪੁੱਤ ਰਗੜਦਾ। ਇਹ 6 ਸਾਲ ਦਾ ਸੀ ਜਦੋਂ ਇਹਨੂੰ ਪਾਲਿਆ ਇਹਦੀ ਮਾਂ ਨੇ, ਉਹਨੂੰ ਪੁੱਛ ਕੇ ਵੇਖੋ। ਇੱਥੇ ਸਰਕਾਰਾਂ ਦੀਆਂ 2-2.5 ਲੱਖ ਰੁਪਏ ਦੇ ਕੇ ਕੰਮ ਕਰੋ, ਉਹ ਘੱਟ ਤੋਂ ਘੱਟ ਸਰਕਾਰਾਂ ਕੀ ਆ ਜਿਹੜੇ ਮੁਲਾਜ਼ਮਾਂ ਸਾਡੇ ਪੁਲਿਸ ਮੁਲਾਜ਼ਮ ਇਹ ਆਖੀ ਜਾਂਦੇ ਆ 2.5 ਲੱਖ ਰੁਪਇਆ।
ਸਰਕਾਰਾਂ ਨਹੀਂ ਕਹਿੰਦੀਆਂ, ਉਹਨਾਂ ਨੇ ਇਹਨਾਂ ਤੋਂ
6-6 ਸਾਲ ਦੇ ਸੀ ਜਦੋਂ ਉਹਨੇ ਪਾਲਿਆ, ਸਾਡੇ ਪੱਗ ਨੂੰ ਰੱਖ ਗਈ ਉਹ ਸਾਡੀ ਪਿੰਡ ਦੀ ਨੂੰਹ, ਜਿਹੜਾ ਸ਼ਾਬਾਸ਼ ਉਹਨਾਂ ਭਰਾਵਾਂ ਦੀ ਕੁੜੀ ਆ ਉਹ, ਜਿਹੜੀ ਗਰੀਬ ਧਰਦੀ ਸੀ ਮਾਈ ਚਮਿਆਰਾ ਸਿੱਖਾਂ ਦੀ ਕੁੜੀ ਹੈਗੀ ਉਹ। ਹਾਂ, 4 ਸਾਲ 4-4 ਸਾਲ ਦੇ ਬੱਚੇ ਸੀ ਜਦੋਂ ਛੱਡ ਕੇ ਪਾਲਿਆ ਉਹਨੇ। ਇਹੀ ਮੁੰਡਾ ਕੰਮ ਵਾਲਾ ਸੀਗਾ, ਦੂਜੇ ਮੁੰਡੇ ਤੋਂ ਵਿਚਾਰੇ ਤੋਂ ਕੰਮ ਨਹੀਂ ਹੁੰਦਾਗਾ। ਫੌਜ 'ਚ ਵੀ ਧੱਕੇ ਖਾ ਲਏ ਨੇ, ਨਹੀਂ ਭਰਤੀ ਮਿਲੀ, ਹਾਲੀ ਸਾਨੂੰ ਦੁਕਾਨ ਕਰੀ ਸੀ। ਹੁਣ ਆ ਕੇ ਨਜਾਇਜ਼ ਧੱਕਾ ਕਰਕੇ ਇੱਥੇ ਮਾਰਿਆ। ਅਸੀਂ ਮਰੇ ਮਰੇ ਬਿਨਾਂ ਧਰਨਾ ਨਹੀਂ ਚੱਕਣਾ, ਬਸ ਸਾਡਾ ਰੋਜ਼ ਦਾ ਕਿੱਤਾ ਇੱਥੇ ਮਾਰਦੇ ਇੱਕ ਅੱਧੇ ਨੂੰ। ਇਹ ਕਹਿੰਦਾ ਸਾਨੂੰ ਤਾਰਦੇ ਨਹੀਂ ਸਾਡੀਆਂ ਸੜਕਾਂ ਦੇ ਉੱਤੇ, ਸਾਡੇ ਬੱਸ ਅੱਡੇ ਤੇ ਤਾਰਦੇ ਨਹੀਂ ਸਾਨੂੰ ਇਹ।
ਕੋਈ ਨਾ ਕੋਈ ਏਦਾਂ ਤਾਂ ਨਹੀਂ
ਜੇ ਇਹਨੂੰ ਕਹਿ ਦੇਣਾ ਫਰੀਦਕੋਟੋਂ ਚੜ੍ਹਿਆ ਸੀ, ਸਾਨੂੰ ਤਾਰ ਦਿਓ, ਨਹੀਂ ਤਾਰਦੇ ਅਸੀਂ। ਸਵਾਰੀ ਭੋਰਾ ਇਹ ਨਹੀਂ, ਦੁੱਖ ਆ ਸਾਨੂੰ ਇਹ।
ਨਹੀਂ
ਇਹ ਹੁਣ ਮਰੇ ਮਰੇ ਬਿਨਾਂ ਨਹੀਂ ਚੱਕਣਾ ਸੀ।
ਐਦਾਂ ਜੇ ਕੋਈ ਬਿਨਾਂ ਕੰਮ ਤੋਂ ਐਵੇਂ
ਨਹੀਂ ਆਗਿਆ ਦਿੰਦੀ। ਮੈਂ ਮਿਸਗਾਈਡ ਕਰਕੇ ਤੁਹਾਨੂੰ ਨਹੀਂ ਜਾਣਾ ਚਾਹੁੰਦਾ ਇੱਥੋਂ।
ਫਿਰ ਕਿਵੇਂ ਕਰੀਏ ਅਸੀਂ?
ਤੁਸੀਂ ਗੱਲ ਨਹੀਂ ਸਮਝਦੇ ਮੇਰੀ।
ਕੀ ਭਰੋਸਾ ਸਾਨੂੰ?
ਤੁਹਾਨੂੰ ਮੇਰੇ ਤੇ ਯਕੀਨ ਤਾਂ ਕਰਨਾ ਪੈਣਾ ਕਿ ਮੈਂ ਤੁਹਾਡਾ ਪੈਰਵਾਈ ਕਰ ਰਿਹਾ। ਮੈਂ ਆਪ ਬੈਠ ਜਾਣਾ ਤੁਹਾਡੇ ਨਾਲ, ਤੁਸੀਂ ਮੇਰੀ ਗੱਲ ਸਮਝੋ ਇੱਕ।
ਵੀਰ ਜੀ ਯਕੀਨ ਤਾਂ ਹੀ ਕਰਨਾ।
ਨਹੀਂ, ਤੁਹਾਡੇ ਤੇ ਤਾਂ ਯਕੀਨ ਕਰ, ਤੁਹਾਡੇ ਯਕੀਨ, ਤੁਹਾਡੀ ਜਿਹੜੀ ਪਾਵਰ ਹੈ।
ਸਰ ਇੱਕ ਮਿੰਟ ਸਰ, ਮੇਰੀ ਇੱਕ ਗੱਲ ਸਮਝੋ, ਮੈਂ ਨਾ ਅੱਜ ਜਾਵਾਂ ਨਾ ਕੱਲ ਜਾਵਾਂ, ਮੈਂ ਝੂਠ ਬੋਲ ਕੇ ਨਹੀਂ ਜਾ ਸਕਦਾ ਇੱਥੋਂ।
ਇੱਕ ਮਿੰਟ, ਨਹੀਂ ਨਹੀਂ, ਇੱਕ ਮਿੰਟ ਬਾਈ ਜੀ, ਆਹ ਮੈਂ ਦਿਓ ਇਹਨੂੰ।
ਮੈਂ ਗੱਲ ਕਲੀਅਰ ਕਰ ਗਿਆ।
ਇੱਕ ਮਿੰਟ ਵਾਹਿਗੁਰੂ, ਉਹ ਬਾਈ ਸਾਰੇ ਬੈਠੋ ਯਾਰ, ਆਪਾਂ ਜੇ ਰੌਲਾ ਪਾਵਾਂਗੇ ਕੋਈ ਹੱਲ ਨਹੀਂ ਹੁੰਦਾ।
ਹਾਂਜੀ, ਹਾਂ, ਉਹੀ ਤਾਂ ਗੱਲ ਹੈ।
ਤੇ ਪਹਿਲਾਂ ਵੀ ਬੇਨਤੀ ਕੀਤੀ ਵੀ ਜਿਹੜੇ ਬੰਦਿਆਂ ਦੇ ਆਪਾਂ ਨਾਂ ਲਿਖੇ, ਜਿਨ੍ਹਾਂ ਨੇ ਬੁਲਾਰੇ ਬੋਲਣ ਵਾਸਤੇ ਜਿਨ੍ਹਾਂ ਨੂੰ ਕਿਹਾ ਸੀ, ਉਹ ਬੰਦੇ ਇੱਥੇ ਆਇਓ, ਬਾਕੀ ਬੰਦੇ ਤੁਸੀਂ ਯਾਰ ਬੈਠੋ, ਗੁੱਸਾ ਨਾ ਕਰਿਓ।
ਸਾਰਿਆਂ ਨੂੰ ਪਤਾ ਲੱਗ ਜੇ।
ਆਪਣਾ ਹੱਲ ਐਦਾਂ ਨਹੀਂ ਹੋਣਾ ਕਾਵਾਂ ਰੌਲੀ ਪਾ ਕੇ। ਜੇ ਤੁਹਾਨੂੰ ਯਕੀਨ ਆ ਵੀ ਅਸੀਂ ਇੱਥੇ ਖੜ ਕੇ ਗੱਲ ਸਹੀ ਤਰੀਕੇ ਨਾਲ ਕਰ ਸਕਦੇ ਆਂ ਤੇ ਬਹਿ ਜਾਓ। ਸਾਨੂੰ ਤਰੀਕੇ ਆਉਂਦੇ ਆ ਗੱਲ ਕਰਨ ਦੇ। ਹਰ ਜਗ੍ਹਾ ਦਾ, ਇੰਡੀਆ ਦਾ ਪੂਰੇ ਕੋਨੇ-ਕੋਨੇ ਦਾ ਪਾਣੀ ਪੀਤਾ ਅਸੀਂ, ਪੂਰਾ ਸਾਰਾ ਕੁਝ ਸਿਸਟਮ ਸੈੱਟ ਕਰਕੇ ਭੇਜਾਂਗੇ।
ਜੀ।
ਦੇਖੋ ਤੁਹਾਡੀ ਪਾਵਰ ਕੀ ਹੈ। ਇੱਕ ਮਿੰਟ, ਮੈਂ ਇਹ ਨਹੀਂ ਕਹਿੰਦਾ ਵੀ ਪਾਵਰ ਘੱਟ ਹੈ, ਪਰ ਜਿਹੜੇ ਲੈਵਲ ਦੀਆਂ ਸਾਡੀਆਂ ਡਿਮਾਂਡਾਂ ਹੈ ਉਸ ਲੈਵਲ ਦਾ ਤੁਹਾਡੇ ਹੱਥ ਦੇ ਵਿੱਚ ਸਿਗਨੇਚਰ ਕਰਨ ਦੀ ਪਾਵਰ ਤੁਹਾਡੇ ਕੋਲੇ ਹੈ ਨਹੀਂ।
ਹਾਂਜੀ। ਹੂੰ
ਠੀਕ ਆ ਨਾ ਜੀ? ਇਸ ਕਰਕੇ ਉਸ ਪਾਵਰ ਦਾ ਕੋਈ ਜਦੋਂ ਬੰਦਾ ਆਊਗਾ ਤਾਂ ਉਹ ਸਾਨੂੰ ਇੱਥੇ ਲਿਖ ਕੇ ਵੀ ਦੇ ਜੂਗਾ, ਕਿਉਂਕਿ ਤੁਸੀਂ ਤਾਂ ਲਿਖ ਕੇ ਦੇ ਨਹੀਂ ਨਾ ਸਕਦੇ, ਤੁਹਾਡੇ ਕੋਲੇ ਉਹ ਪਾਵਰ ਹੈ ਨਹੀਂ ਜਿਹੜੀ ਨਾਲ ਲਿਖਿਆ ਜਾਣਾ ਪੈਨ ਨਾਲ। ਅਸੀਂ ਤੁਹਾਡਾ ਸਤਿਕਾਰ ਕਰਦੇ ਹੈਗੇ, ਪਰ ਸਾਨੂੰ ਉਹ ਪਾਵਰ ਇੱਥੇ ਲੈ ਕੇ ਆਓ ਜਿਹੜੀ ਪਾਵਰ ਸਾਨੂੰ ਲਿਖ ਕੇ ਦੇਣ ਦਾ ਭਰੋਸਾ ਦੇ ਸਕਦੀ, ਜਿਹਦੇ ਕਲਮ ਦੇ ਵਿੱਚ ਤਾਕਤ ਹੈਗੀ ਹੈ।
ਜੀ।
ਅਸੀਂ ਕਿਉਂਕਿ ਪੰਜ ਬੰਦੇ ਸਾਡੇ ਪਿੰਡ ਦੇ ਇਹਨਾਂ ਬੱਸਾਂ ਨਾਲ ਮਰ ਚੁੱਕੇ, ਪੰਜਵੇਂ ਤੇ ਅਸੀਂ ਅੱਜ ਉੱਭਰ ਕੇ ਆ ਗਏ।
ਹੂੰ
ਤੇ ਛੇਵੇਂ ਦੀ ਸਾਡੀ, ਜੇ ਅੱਜ ਅਸੀਂ ਇਹ ਧਰਨਾ ਚੱਕ ਲਿਆ ਤੇ ਛੇਵੇਂ ਦੀ ਸਾਡੀ ਤਿਆਰੀ ਹੋਊਗੀ, ਗਰੰਟੀ ਹੈ ਬੱਸ ਦੁਬਾਰੇ ਫਿਰ ਮਾਰੂਗੀ ਸਾਨੂੰ।
ਹੂੰ
ਤਾਂ ਸਾਨੂੰ ਲਿਖਤੀ ਭਰੋਸਾ ਜਿਓ, ਪੈਨ ਹਰਾ ਹਰਾ ਪੈਨ ਜਿਹੜਾ ਚੱਲ ਸਕਦਾ ਹੈ, ਉਹ ਬੰਦੇ ਨੂੰ ਇੱਥੇ ਤੁਸੀਂ ਸਾਡੇ ਕੋਲ ਲੈ ਕੇ ਆਓ ਜਿਹੜਾ ਹਰੇ ਪੈਨ ਨਾਲ ਸਾਨੂੰ ਲਿਖ ਕੇ ਕੋ ਦੇ ਸਕਦਾ ਹੈ।
ਬੁਲਾਈ ਮਾੜਾ ਡੀਐਸਪੀ ਸਾਹਿਬ। ਹੂੰ
ਠੀਕ ਆ ਨਾ ਜੀ? ਸਾਡਾ ਬੰਦਾ ਮਰਿਆ, ਅਸੀਂ ਬੰਦੇ, ਇੱਕ ਮਿੰਟ ਜੀ, ਅਸੀਂ ਜਿਹੜੇ ਬੰਦੇ ਐਸੇ ਆ, ਤੁਸੀਂ ਵੀ ਜੇ ਸੱਪ ਵੀ ਮੂਹਰ ਦੀ ਲੰਘਦਾ ਹੋਵੇ ਜ਼ਹਿਰੀਲਾ, ਤਾਂ ਵੀ ਆਪਾਂ ਗੱਡੀ ਨੂੰ ਹੌਲੀ ਕਰ ਲੈਂਦੇ ਵੀ ਸੱਪ ਨੂੰ ਲੰਘ ਲੈਣ ਦਿਓ। ਔਰ ਇਹ ਜਗ੍ਹਾ ਦੇ ਉੱਤੇ ਪੰਜ ਬੰਦੇ ਸਾਡੇ ਪਿੰਡ ਦੇ ਇੱਕ ਹੀ ਬੱਸ ਨੇ ਦਰੜ ਦੇ ਤੇ, ਜਿਨ੍ਹਾਂ ਨੂੰ ਸੱਪ ਜਿੰਨਾ ਰਹਿਮ ਵੀ ਨਹੀਂ ਉਹਨਾਂ ਬੰਦਿਆਂ ਨੇ ਕੀਤਾ।
ਹੱਡੀ ਲੱਤ ਦੀ ਵਿੱਚ ਲੈ ਗਈ ਤੇ ਗੋਨੇ ਦੀ ਹੱਡੀ ਕੱਢੀ
ਹਾਂ, ਹੱਡੀ ਲੱਤ ਦੀ ਤੁਸੀਂ ਬੱਸ ਦਾ ਜਾ ਕੇ ਦੇਖ
ਮੈਨੂੰ ਦੱਸਿਆ,
ਹਜੇ ਵੀ ਵਿੱਚ ਹੱਡੀ ਵਿੱਚ ਪਈ ਆ
ਲਈ ਨਾ, ਉਹਦੀ
ਮੈਨੂੰ ਪਤਾ, ਮੈਨੂੰ ਪਤਾ।
ਮੁੰਡੇ ਦੀ ਇੱਕ ਲੱਤਾਂ ਦੀ।
ਮੁੰਡੇ ਦੀ ਬੱਸ ਆ ਲੱਤ ਦੀ ਹੱਡੀ ਬੱਸ ਦੇ ਆ ਇੱਕ ਘਣ ਮਾਰ ਕੇ ਵੇਖੋ।
ਹੂੰ
ਕੋਈ ਵੀ ਮੁਲਾਜ਼ਮ, ਕੋਈ ਵੀ ਅਫਸਰ ਸਾਹਿਬਾਨ ਜਾਂ ਤੁਸੀਂ ਇੱਕ ਘਣ ਮਾਰ ਕੇ ਜੇ ਬੈਂਕ ਪਰ ਤੋੜ ਦਿਓ ਤੇ ਮੈਂ ਮੰਨ ਜੂ ਤੁਹਾਨੂੰ, ਇੱਕ ਘਣ ਨਾ ਟੁੱਟਦਾ ਨਹੀਂ।
ਹੂੰ ਹੂੰ
ਕਿੰਨੀ ਸਪੀਡ ਨਾਲ ਸਾਹਮਣੇ ਤੋਂ ਟੱਕਰ ਮਾਰੀ ਆ ਵੀ ਬੰਦੇ ਦੀ ਇੱਕ ਲੱਤ ਦੀ ਹੱਡੀ ਉਹ ਨਾਲ ਹੀ ਲੈ ਕੇ ਤੁਰ ਗਿਆ। ਕਿੰਨੀ ਬੇਰਹਿਮੀ ਹੈ, ਸੱਪ
ਸਵਾਰੀਆਂ ਚੜਾਉਣ ਲੱਗ ਪਈ ਅੱਡੇ 'ਚ।
ਦਿਓ ਇੱਕ ਮਿੰਟ ਦਿਓ।
ਜਿੰਨਾ ਵੀ ਰਹਿਮ ਨਹੀਂ ਉਹਨੇ ਕਰਿਆ। ਤਾਂ ਸਾਨੂੰ ਹੁਣ ਇਹਦੇ ਉੱਤੇ ਨੱਥ ਪਾਉਣ ਵਾਸਤੇ ਆਹ ਜਿਹੜਾ ਅਸੀਂ ਬਹਿ ਗਏ ਆ, ਇਹ ਪੂਰੀ ਲਗਾਮ ਚੰਗੀ ਤਰ੍ਹਾਂ ਪਊਗੀ। ਇਹ ਐਸ ਤਰੀਕੇ ਨਾਲ ਵੀ ਕਹਿ ਕੇ ਤੇ ਬੰਦੇ ਤੁਰ ਗਏ ਤੇ ਠੀਕ ਹੈ ਜੀ, ਕਹਿ ਕੂ ਕੇ ਵਾਲਾ ਕੰਮ ਬਿਲਕੁਲ ਨਹੀਂ ਹੋਣਾ। ਪਾਵਰ ਜਿੱਡੀ ਸਾਡੀ ਡਿਮਾਂਡ ਆ, ਓਡੀ ਪਾਵਰ ਦਾ ਕੋਈ ਅਫਸਰ ਜਾਂ ਪਾਵਰ ਦਾ ਕੋਈ ਰਾਜਨੀਤਿਕ ਲੀਡਰ ਇੱਥੇ ਆ ਕੇ ਕੰਮ ਅਸੀਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰ ਲਈ, ਅਸੀਂ ਤੁਹਾਨੂੰ ਭਰੋਸਾ ਦਿਵਾਉਂਦੇ ਹਾਂ ਵੀ ਇਹ ਦੋ ਡਿਮਾਂਡਾਂ ਤੁਹਾਡੀਆਂ ਪੂਰੀਆਂ ਹੋ ਜਾਣ, ਸਾਡੀ ਤੀਜੀ ਕੋਈ ਡਿਮਾਂਡ ਹੀ ਨਹੀਂ। ਬੱਸਾਂ ਵੀ ਚਲਾ ਲਿਓ ਰੂਟ ਤੇ, ਰੂਟ ਰੋਡ ਵੱਡਾ ਤੇ ਬੱਚੇ ਨੂੰ ਨੌਕਰੀ, ਦੋ ਡਿਮਾਂਡਾਂ ਸਾਡੀਆਂ ਮੇਨ ਹੈ। ਇਹ ਤੁਸੀਂ ਲਿਖ ਕੇ ਹਰੇ ਪੈਨ ਵਾਲੇ ਪਾਵਰ ਵਾਲੇ ਬੰਦੇ ਨੂੰ ਇੱਥੇ ਲੈ ਕੇ ਆਓ ਜਿਹੜਾ ਸਾਨੂੰ ਪਾਵਰ ਰੱਖਦਾ। ਤੁਹਾਡਾ ਮੈਂ ਸਤਿਕਾਰ ਕਰਦਾ, ਜਿਹਨੂੰ ਵੀ ਬੁਲਾਓ, ਤੁਸੀਂ ਲਿਖ ਕੇ ਦੇ ਨਹੀਂ ਸਕਦੇ, ਤੁਹਾਡਾ ਜ਼ਮੀਰ ਨਹੀਂ ਮੰਨਦਾ।
ਕਿਹਨੂੰ ਬੁਲਾਈਏ, ਕਿਹਨੂੰ ਬੁਲਾਈਏ ਦੱਸੋ, ਕੌਣ ਆਊਗਾ ਦੱਸੋ, ਉਹਨਾਂ ਬੁਲਾ ਲੈਂਦੇ। ਨਹੀਂ ਨਹੀਂ ਨਹੀਂ, ਮੈਂ ਇਹ ਗੱਲ ਜ਼ਮੀਰ ਮੇਰਾ ਇਸ ਗੱਲ ਨਹੀਂ, ਮੈਂ ਪਹਿਲਾਂ ਸਾਰਿਆਂ ਨੂੰ ਸੁਣਾ ਦਾਂ। ਪਹਿਲੀ ਗੱਲ ਤਾਂ ਆਪਾਂ ਇੱਥੇ ਕੋਈ ਜਿੱਦ ਜਤਾਉਣ ਨਹੀਂ ਆਏ। ਮੈਂ ਜੇ ਆਇਆ ਤਾਂ ਮੈਂ ਇੱਥੇ ਤੁਹਾਡੇ ਕਰਕੇ ਆਇਆ, ਠੀਕ ਹੈ ਨਾ? ਕਿਉਂਕਿ ਮਾਲਕ ਨੇ ਜੇ ਸੱਤਾ ਬਖਸ਼ੀ ਹੈ ਤਾਂ ਅਸੀਂ ਲੋਕਾਂ ਦੇ ਕੰਮ ਕਰਾਂਗੇ ਤਾਂ ਗਾਂਹ ਨੂੰ ਤੁਸੀਂ ਵੀ ਸਾਡੀ ਸੁਣ ਲਓਗੇ। ਜੇ ਅਸੀਂ ਤੁਹਾਡੀ ਨਹੀਂ ਸੁਣੀ ਤਾਂ ਸਾਡੀ ਤੁਸੀਂ ਕਿਉਂ ਸੁਣੋਗੇ? ਸਿੰਪਲ ਗੱਲ ਹੈ ਇਹ। ਦੂਜੀ ਗੱਲ, ਮੈਨੂੰ 17 ਸਾਲ ਹੋ ਗਏ ਆਸਟ੍ਰੇਲੀਆ ਰਹਿੰਦੇ ਨੂੰ। ਮੈਂ ਥੋੜਾ ਜਿਹਾ ਜ਼ਿਆਦਾ ਭਾਵੁਕ ਹੋ ਜਾਂਦਾ ਗੱਲਾਂ ਤੋਂ ਲੈ ਕੇ, ਪਰ ਮੈਨੂੰ ਆਏ ਆ ਵੀ ਇੱਥੇ ਭਾਵਨਾ ਵੀ ਪੁਰਾਣੇ ਲੀਡਰਾਂ ਨੇ ਖਤਮ ਕਰ ਰੱਖੀਆਂ। ਇਹ ਗੱਲ ਚੰਗੀ ਤਰ੍ਹਾਂ ਦਾ ਆਪਾਂ ਨੂੰ ਪਤਾ, ਕਹਿ ਜਾਂਦੇ ਸੀ। ਹੁਣ ਇਹ ਜਿਵੇਂ ਸਰ ਮੈਨੂੰ ਕਹੀ ਜਾਂਦੇ ਆ ਅੰਕਲ ਕਿ ਇੱਥੇ ਲਿਖ ਕੇ ਦੇ ਕੇ ਜਾਓ, ਮੇਰੀ ਨਹੀਂ ਜ਼ਮੀਰ ਮੰਨਦੀ ਕਿ ਮੈਂ ਝੂਠ ਤੁਹਾਨੂੰ ਕਹਿ ਜਾ ਵੀ ਹਾਂਜੀ ਆਹ ਕਰ ਜੂ, ਆਹ ਕਰ ਜੂ, ਆਹ ਕਰ ਜੂ। ਮੈਂ ਤੁਹਾਨੂੰ ਇੰਨਾ ਕੁ ਯਕੀਨ ਦਵਾ ਸਕਦਾ ਕਿ ਹਾਂ, ਪੈਰਵਾਈ ਮੈਂ ਆਪ ਕਰੂੰਗਾ। ਨੌਕਰੀ ਵਾਸਤੇ, ਸੜਕ ਵਾਸਤੇ ਇਹਨਾਂ ਤੇ ਅੱਜ ਕਾਰਵਾਈ ਕਰਵਾਉਂਗਾ, ਇਹਨਾਂ ਤੇ ਅੱਜ ਹੀ, ਜਿੰਨੇ ਇਹਨਾਂ ਦੇ ਪਰਮਿਟ ਹੈ, ਇੰਸ਼ੋਰੈਂਸ ਨਹੀਂ ਹੈ, ਇਹਨਾਂ ਤੇ ਅੱਜ ਹੀ ਕਰਾਉਂਗਾ। ਹੰਪਾਂ ਦਾ ਕੰਮ ਤੁਹਾਨੂੰ ਮੈਂ, ਐਸਡੀਓ ਸਾਹਿਬ ਖੜੇ ਨੇ ਸਾਡੇ, ਇਹਨਾਂ ਨੂੰ ਕਹਿਤਾ 15 ਦਿਨਾਂ ਦੇ ਵਿੱਚ ਵਿੱਚ ਹੋ ਜਾਊਗਾ। ਮੁਆਵਜ਼ੇ ਦੀ ਗੱਲ ਹੈ, ਉਹ ਆਪਾਂ ਉਹਨਾਂ ਨਾਲ ਬੈਠ ਕੇ ਕਰ ਲਾਂਗੇ ਵੀ ਕਿੰਨਾ ਦਾ ਮੁਆਵਜ਼ਾ ਦੀਪ ਬੱਸ ਵਾਲੇ ਦੇਣਗੇ। ਐਦੋਂ ਉੱਤੇ ਮੈਨੂੰ ਦੱਸੋ, ਤੁਸੀਂ ਕਹਿੰਦੇ ਹੋ ਮੈਂ ਤੁਹਾਡੇ ਨਾਲ ਆ ਕੇ ਬੈਠ ਜਾਂਦਾ, ਕੋਈ ਚੱਕਰ ਵਾਲੀ ਗੱਲ ਨਹੀਂ, ਮੈਂ ਤੁਹਾਡੇ ਨਾਲ ਆ ਹਮੇਸ਼ਾ। ਕਿਉਂਕਿ ਆਏ ਜੇ ਆਪਾਂ ਗੱਲਾਂ ਹੀ ਕਰਦੇ ਰਹੇ ਵੀ ਤੁਹਾਨੂੰ ਯਕੀਨ ਨਹੀਂ, ਆਹ ਨਹੀਂ, ਮੈਂ ਤੁਹਾਨੂੰ ਕਹਿਣਾ ਵੀ ਯਕੀਨ ਕਰਕੇ ਦੱਸਿਓ, ਨਾ ਕੰਮ ਹੋਇਆ ਮੈਂ ਤੁਹਾਨੂੰ ਆਪ ਸੱਦੂਗਾ ਕਿ ਆ ਜਾਓ, ਆਪਣਾ ਕੰਮ ਨਹੀਂ ਹੋਇਆ, ਆਪਾਂ ਬੈਠਣਾ ਉੱਥੇ। ਇਹ ਤੁਹਾਡੇ ਨਾਲ ਮੈਂ ਵਾਅਦਾ ਕਰਕੇ ਜਾਣਾ।
ਚਲੋ ਸਾਨੂੰ ਆਹ ਕੈਮਰਾ ਔਨ ਕੈਮਰਾ ਸਾਰੀ ਗੱਲਬਾਤ ਹੈ, ਤੁਸੀਂ ਸਾਨੂੰ ਇੰਨਾ ਭਰੋਸਾ ਦਵਾ ਰਹੇ ਹੈ, ਉਸ ਤੋਂ ਬਾਅਦ ਵੀ ਸੰਗਤ ਨਾਲ ਸਲਾਹ ਕਰਦੇ ਆ ਵੀ ਸਾਰੀ ਸੰਗਤ ਕੀ ਕਹਿੰਦੀ ਹੈ।
ਹਾਂ ਚੱਲ,
2 ਨੰਬਰ ਤੇ ਦੇਖੋ, ਟਰਾਂਸਪੋਰਟ ਮੰਤਰੀ ਦਾ ਘੱਟ ਤੋਂ ਘੱਟ ਆਵੇ, ਹੈ ਨਹੀਂ ਟਰਾਂਸਪੋਰਟ ਮੰਤਰੀ ਆਪਣੇ ਕੋਲ।
ਸੈਸ਼ਨ ਚੱਲੀ ਜਾਂਦਾ ਸੀ ਨਾ ਉੱਥੇ, ਅੱਜ ਹੀ ਫਿਨਿਸ਼ ਹੋਏ ਆ ਉਹ, ਅੱਜ ਹਲਕੇ 'ਚ ਗਏ ਹੋਣਗੇ,
ਅੱਜ ਉਹ ਕੱਲ ਨੂੰ ਆ
ਬਾਅਦ
ਆਰਟੀਓ ਨਾਲ ਬੁਲਾ ਲੈਨੇ ਆ।
ਜਾਣਗੇ।
ਚ ਮੀਟਿੰਗ ਕਰਾ ਦਾਂਗੇ ਕਮੇਟੀ ਦੀ।
ਹਾਂ, ਬਾਅਦ 'ਚ ਮੀਟਿੰਗ ਕਰਵਾ ਲੈਨੇ ਤੁਹਾਡੀ।
ਨਹੀਂ ਨਹੀਂ, ਕੱਲ ਨੂੰ ਆ ਜਾਣਗੇ, ਅਸੀਂ ਤਾਂ ਬੈਠੇ ਆ ਇੱਥੇ, ਉੱਠਣਾ ਨਹੀਂ ਅਸੀਂ ਅਜੇ, ਕਿਉਂਕਿ ਕੋਈ ਵੀ ਫੈਸਲਾ ਅਸੀਂ ਲੈ ਨਹੀਂ ਸਕਦੇ ਏਡੀ ਛੇਤੀ ਉੱਠਣ ਦਾ, ਅਸੀਂ ਬੈਠੇ ਆ। ਤੁਸੀਂ ਇੱਕ ਵਾਰੀ ਇਹਨਾਂ ਨੂੰ ਪੁੱਛ ਕੇ ਦੇਖੋ ਵੀ ਉੱਠ ਖੜੋਗੇ ਇੰਨੀ ਗੱਲ ਦੇ ਉੱਤੇ।
ਸਰ ਜਿਹੜੀਆਂ ਮੇਰੀ ਗੱਲ, ਜਿਹੜੀਆਂ ਮੰਗਾਂ ਸੀ, ਜਿੰਨੀਆਂ ਮੰਗਾਂ ਸੀ, ਮੈਂ ਤੁਹਾਨੂੰ ਕਹੀ ਜਾਂਦਾ ਆਪ ਕਿ ਮੈਂ ਉਹਦੀ ਪੈਰਵਾਈ ਕਰੂੰਗਾ, ਆਪ ਕਰੂੰਗਾ। ਹੁਣ ਇਸ ਤੋਂ ਬਾਅਦ ਮੈਂ ਨਾ ਤਾਂ ਮੈਂ ਤੁਹਾਨੂੰ ਉਠਾਉਣ 'ਚ ਰਾਜੀ ਹਾਂ, ਨਾ ਤੁਹਾਡੇ ਬੈਠਣ 'ਚ ਰਾਜੀ ਹਾਂ। ਮੈਂ ਪਹਿਲੀ ਗੱਲ, ਦੁਖੀ ਹੋਏ ਬੰਦਾ ਬੈਠਦਾ, ਕਿਹੜਾ ਕਿਹਦਾ ਜੀ ਕਰਦਾ ਕੰਮ ਛੱਡ ਕੇ ਇੱਥੇ ਬੈਠਾ ਰਵੇ। ਮੈਂ ਆਪ ਇਹ ਗੱਲ ਸਮਝਦਾ, ਸਾਨੂੰ ਕਾਹਦੇ ਵਾਸਤੇ ਚੁਣਿਆ ਸੀ? ਅਸੀਂ ਕਰਦੇ ਹਾਂ ਭਕਾਈ ਤੁਹਾਡੇ ਵਾਸਤੇ। ਮੈਂ ਤੁਹਾਨੂੰ ਆਪ ਕਹਿ ਕੇ ਜਾਂਦਾ, ਮੈਨੂੰ ਪਰਸਨਲੀ ਇੰਨਾ ਕਹਿਣ ਦੀ ਕੀ ਲੋੜ ਆ ਇੱਥੇ ਦੀ, ਮੈਨੂੰ ਕੀ ਲੋੜ ਹੈ ਇੱਥੇ ਆਏ ਉਹ ਗੱਲ ਕਰਨ ਦੀ। ਮੈਂ ਤੁਹਾਡਾ ਗੁੱਸਾ ਵੀ ਸਮਝਦਾ, ਦੁੱਖ ਵੀ ਸਮਝਦਾ। ਮੈਂ ਐ ਕਹਿਣਾ ਦੁੱਖ ਵੀ ਭੁੱਲ ਜਾਂਗੇ ਜਿਹੜਾ ਹੋ ਜਾਊਗਾ, ਆਪਾਂ ਨੂੰ ਇਹ ਹੈ ਕਿ ਗਾਂਹ ਨੂੰ ਨਾ ਨੁਕਸਾਨ ਹੋਵੇ ਕਿਸੇ ਦਾ।
ਉਹ ਗੱਲ ਚੰਗੀ ਤਰ੍ਹਾਂ ਆਪਾਂ ਸਮਝਦੇ ਆ, ਪੜ੍ਹੇ ਲਿਖੇ ਹੈਗੇ ਆ ਸਾਰੇ, ਠੀਕ ਗੱਲ ਕਰੀ ਜਾਂਦੇ ਆ ਆਪਾਂ। ਜਿਹੜੀਆਂ ਜਿੰਨੀਆਂ ਤੁਹਾਡੀਆਂ ਮੰਗਾਂ ਅੱਜ ਮੰਨਣ ਵਾਲੀਆਂ, ਉਹ ਅੱਜ ਮੰਨਾਂਗੇ। ਦੂਜੀ ਗੱਲ ਮੈਂ ਫੇਰ ਕਹਿਣਾ, ਨੌਕਰੀ ਦਾ ਵੀ ਮੈਂ ਆਪ ਪੈਰਵਾਈ ਕਰੂੰਗਾ, ਸੜਕ ਦੀ ਮੈਂ ਆਪ ਪੈਰਵਾਈ ਕਰੂੰਗਾ। ਬਾਕੀ ਜੋ ਤੁਹਾਡਾ ਹੁਕਮ ਹੈ, ਕੋਈ ਗੱਲ ਨਹੀਂ, ਸਿਰ ਮੱਥੇ ਆ। ਮੇਰੇ ਵੱਲੋਂ ਮੈਂ ਇੰਨਾ ਕੁ ਜ਼ਰੂਰ ਆਪਦੇ ਵੱਲੋਂ ਮੈਨੂੰ ਐ ਸੀਗਾ ਕਿ ਮੈਂ ਥੋੜਾ ਇੱਥੇ ਹਾਜ਼ਰੀ ਲਵਾ ਕੇ ਜਾਵਾਂ, ਕਿਉਂਕਿ ਕਈ ਵਾਰੀ ਐ ਹੋ ਜਾਂਦਾ ਹੁੰਦਾ, ਸਾਡੇ ਤੇ ਤਾਂ ਵੈਸੇ ਹੀ ਕਹਿ ਦਿੰਦੇ ਆ ਕਿ ਯਾਰ MLA ਨਹੀਂ ਆਇਆ, ਐ ਨਹੀਂ ਆਇਆ, ਜਿਵੇਂ ਹੁਣ ਵੀ ਕਹੀ ਜਾਂਦੇ ਸੀ। ਪਰ ਤੁਹਾਡੇ ਅਕਲੀਏ ਮੇਰੇ ਸਭ ਤੋਂ ਜ਼ਿਆਦਾ ਗੇੜੇ ਲੱਗੇ ਹੋਏ ਨੇ। ਮੈਂ ਆਉਣਾ ਹੁੰਦਾ, ਮੈਂ ਇਹਨਾਂ ਨੂੰ ਪੁੱਛਦਾ ਹੁੰਦਾ ਕਿ ਜੇ ਮੈਂ ਗਾਂਹ ਨੂੰ ਦੱਸ ਕੇ ਵੀ ਆਇਆ ਕਰੂੰਗਾ, ਮੈਨੂੰ 10-10 ਨੰਬਰ ਦੇ ਦਿਓ ਆਪਦੇ ਕਿ ਮੈਂ ਤੁਹਾਡੇ ਪਿੰਡ ਆ ਰਿਹਾ, ਤੁਹਾਡੇ ਜਿਹੜੇ ਆਪਦੇ ਪਰਸਨਲ ਕੰਮ ਆ ਜਾਂ ਪਿੰਡਾਂ ਵਾਲੇ ਆ, ਉਹ ਕਰਵਾਇਆ ਕਰੋ, ਕਿਉਂਕਿ ਜੇ ਸਾਰਾ ਕੁਝ ਛੱਡ ਛਡਾ ਕੇ ਇੱਧਰ ਲੱਗੇ ਆ ਤਾਂ ਫਿਰ ਚੰਗੀ ਤਰ੍ਹਾਂ ਹੀ ਲੱਗਦੇ ਆ। ਅਸੀਂ ਕੰਮ ਕਰਕੇ ਰਾਜੀ ਆ ਜੀ, ਕੰਮ ਕਰਾਇਆ ਕਰੋ ਸਾਡੇ ਕੋਲੋਂ, ਚਾਹੇ ਤੁਹਾਡਾ ਪਰਸਨਲ ਆ ਚਾਹੇ ਪਿੰਡ ਲੈਵਲ ਦਾ, ਆਇਆ ਕਰੋ ਜਾਂ ਸਾਨੂੰ ਬੁਲਾਇਆ ਕਰੋ।
ਇੱਕ ਉਹ ਬੁੜੀ ਕੇਸ ਲੜਨ ਵਾਲੀ ਨਹੀਂ ਗੀ, ਕੇਸ ਲੜਨ ਵਾਲੀ ਨਹੀਂ, ਜੋ ਉਹਨੂੰ ਮਦਦ ਦੇਣੀ ਆ ਕੇਸ ਵੀ ਵਾਪਸ ਲੈ ਲਾ।
ਕੇਸ ਨਹੀਂ, ਮੇਰੀ ਗੱਲ ਸੁਣੋ, ਕੇਸ ਦੀ ਵੀ ਮੈਂ ਗੱਲ ਕਰਦਾ ਤੁਹਾਡੇ ਨਾਲ।
ਮਦਦ ਕਰੋ।
ਇਹ ਕਹਿੰਦੇ ਪਹਿਲੀ ਗੱਲ ਤਾਂ ਗਰੀਬ ਘਰ ਹੈ, ਉਹ ਕੇਸ ਨਹੀਂ ਲੜ ਸਕਦੇ, ਨਹੀਂ ਲੜ ਸਕਦੇ। ਮੁਆਵਜ਼ਾ ਜੇ ਇਹਨਾਂ ਤੋਂ ਆਪਾਂ ਦਵਾਵਾਂਗੇ, ਉਹ ਉਸ ਤਰੀਕੇ ਨਾਲ ਗੱਲਬਾਤ ਕਰੇ ਨਾਲ, ਜਿਵੇਂ ਸੰਗਤ ਹੁਕਮ ਕਰੂਗੀ ਆਪਾਂ ਉਸ ਤਰੀਕੇ ਨਾਲ ਕਰ ਲਾਂਗੇ, ਠੀਕ ਹੈ ਨਾ?
ਬੱਸ ਵਾਲੇ ਕਰਨ
ਹਾਂ, ਆਪਾਂ ਇੰਨੇ ਜਣੇ ਇਕੱਠੇ ਆ, ਮੈਂ ਵੀ ਤੁਹਾਡੇ ਨਾਲ ਹੀ ਆ, ਤੁਹਾਡੇ ਚੋਂ ਮੈਂ ਆ। ਮੇਰੀ ਗੱਲ ਸੁਣੋ, ਜੇ ਆਪਾਂ ਨੂੰ ਕੇਸ ਵੀ ਲੜਨਾ ਪਿਆ, ਆਪਾਂ ਕੇਸ ਆਪਦੇ ਤਰੀਕੇ ਤੇ ਲੜਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਉਹ ਮੈਂ ਭਰਪੇ ਤੌਰ ਤੇ ਕਹਿਣਾ ਮੈਂ।
ਦੇਖੋ ਬੇਟਾ, ਕਿੰਨੀ ਉਮਰ ਆ ਤੁਹਾਡੀ?
ਵਾਹਿਗੁਰੂ ਜੀ।
27 ਸਾਲ ਹੈ।
ਇੱਕ ਮਿੰਟ ਜੀ।
23 ਸਾਲ ਦਾ ਬੱਚਾ।
2 ਮਹੀਨੇ ਹੋਏ ਆ ਉੱਥੇ ਰਾਹ ਤੇ ਸੁੱਖਾ ਮਾਰਿਆ ਇਹਨਾਂ ਨੇ, ਦੀਪਾ ਨੇ।
ਆ ਜੋ ਆਪਾਂ ਨੂੰ ਇਹਨਾਂ ਨੇ ਕਿਹਾ ਹੈ, ਜੋ ਭਰੋਸਾ ਦਿੱਤਾ ਹੈ ਜਾਂ ਜੋ ਵੀ ਗੱਲਬਾਤ ਹੋਈ ਹੈ, ਸਾਰਿਆਂ ਨੇ ਸੁਣ ਲਈ ਹੈ ਨਾ, ਉਹ ਨਹੀਂ ਆਪਾਂ ਦੁਹਰਾਉਣੀ। ਅਸੀਂ ਸਰ ਸਾਰੀ ਸੰਗਤ ਨਾਲ ਸਲਾਹ ਕਰਕੇ
ਠੀਕ ਹੈ ਜੀ,
ਵੀ ਕੀ ਸਾਰਿਆਂ ਦਾ ਪ੍ਰੋਗਰਾਮ ਬਣਦਾ, ਉਹ ਤੁਹਾਨੂੰ ਅਸੀਂ SHO ਸਾਹਿਬ ਨੂੰ ਜਾਂ ਇਹ ਸਾਡੇ ਜੋ ਰਾਜਨੀਤਿਕ ਜਸਪ੍ਰੀਤ ਸਿੰਘ ਜਾਂ ਬੰਦੇ ਹੈਗੇ ਆ, ਉਹ ਫੋਨ ਕਰ ਦੇਣਗੇ।
ਠੀਕ ਹੈ।
ਅਸੀਂ ਬਾਅਦ ਇੱਥੇ ਸਾਰਿਆਂ ਨਾਲ ਸਲਾਹ ਕਰਦੇ ਹਾਂ ਵੀ ਕੀ ਕਰਨਾ ਚਾਹੀਦਾ ਸਾਨੂੰ, ਕਿਉਂਕਿ ਇਕੱਲਾ ਬੰਦਾ ਕੋਈ ਵੀ ਫੈਸਲਾ ਨਹੀਂ ਲੈਂਦਾ।
ਨਹੀਂ, ਕੋਈ ਨਹੀਂ, ਕੋਈ ਨਹੀਂ।
ਇਹ ਸਾਰਿਆਂ ਦਾ ਫੈਸਲਾ ਹੋਊਗਾ ਜਿਹੜਾ ਹੋਊਗਾ। ਅਸੀਂ ਧੰਨਵਾਦ ਕਰਦੇ ਹਾਂ ਜੀ MLA ਸਾਹਿਬ ਦੇ ਪੁੱਤਰ, ਅਸੀਂ ਬਹੁਤ ਬਹੁਤ ਸਤਿਕਾਰ ਕਰਦੇ ਹਾਂ ਤੁਹਾਡਾ।
ਨਹੀਂ ਨਹੀਂ,
ਤੇ ਜੋ ਅਸੀਂ ਬੋਲੇ ਆ ਸਾਡੇ ਅੰਦਰ ਵਾਲੇ ਆ, ਅਸੀਂ ਆਪਦੇ ਵਾਲੇ ਕੱਢਣੇ ਤਾਂ ਸਰਕਾਰ ਦੇ ਅੱਗੇ ਹੀ ਆ।
ਸਰ ਮੈਂ ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ, ਕਿਸੇ ਦਾ ਨਹੀਂ ਜੀ ਕਰਦਾ ਬੈਠਣ ਨੂੰ ਐ ਕੰਮ ਛੱਡ ਕੇ ਨੂੰ।
ਹੋਰ ਤਾਂ ਕੋਈ ਹੈ ਵੀ ਨਹੀਂ।
ਮੈਂ ਕਹਿਣਾ, ਹੁਣ ਮੈਂ 10 ਵਾਰੀ ਕਹਿਦਾ ਜਾਂ ਇੱਕ ਵਾਰੀ ਕਹਿਦਾ ਕਿ ਮੈਂ ਸਮਝਦਾ ਇਸ ਚੀਜ਼ ਨੂੰ, ਕਿਸੇ ਦਾ ਜੀ ਗਏ ਆ। ਗਾਂਹ ਵਾਲੇ ਬੰਦੇ ਵੀ ਆਪਾਂ ਕਹਿੰਦੇ ਆ ਗਾਂਹ ਵਾਲੇ ਬਚਾ ਲਈਏ, ਪਛਾਣ ਵਾਲੇ ਤਾਂ ਨਹੀਂ ਬਚਾ ਹੋਏ। ਆਪਾਂ ਮੈਂ ਆਪ ਖੜਾ ਜੀ, ਮਾੜਾ ਜਿਹਾ ਤੁਸੀਂ ਮੇਰੇ ਨਾਲ ਵਰਤ ਕੇ ਵੀ ਦੇਖੋ, ਕਦੇ ਮੇਰੇ ਕੋਲ ਆਇਓ ਵੀ, ਮੈਂ ਕਦੇ ਵੀ ਨਹੀਂ ਨਹੀਂ, ਉਹ ਤਾਂ ਤੁਸੀਂ ਉਹ ਆਪਾਂ ਫੇਰ ਗੱਲ ਕਰਾਂਗੇ।
ਬੰਦੇ ਸਾਨੂੰ ਵਰਤ ਨਹੀਂ ਦਿੰਦੇ।
ਬਾਅਦ ਹੋ ਜਾਣਗੀਆਂ ਗੱਲਾਂ, ਕੋਈ ਨਹੀਂ।
ਸਾਨੂੰ ਕੰਮ ਵੀ ਜ਼ਰੂਰੀ ਨਹੀਂ, ਸਾਨੂੰ ਜਾਨਾਂ ਪਿਆਰੀਆਂ। ਜਦੋਂ ਸਾਡੇ ਕੋਲ ਲੋਕ ਬਹੁਤ ਕੁਝ ਕਹਿ ਜਾਂਦੇ ਆ, ਮੁੜ ਕੇ ਸਾਡੀ ਢੂਈ ਵੀ ਨਹੀਂ ਮਾਰਦੇ। ਬਾਕੀ ਹੁਣ ਲੀਡਰ ਬਹੁਤ ਵੱਡੇ ਵੱਡੇ ਲੀਡਰ ਆਉਂਦੇ ਆ ਇੱਥੇ, ਮੁੜ ਕੇ ਸਾਨੂੰ ਕੋਈ ਕਹਿ ਜਾਂਦੇ, ਮੁੜ ਕੇ ਕੋਈ ਪੁੱਛਦਾ ਹੀ ਨਹੀਂ।
ਹੁਣ ਸਾਡੇ ਪਿੰਡ ਪਤਾ ਕਿੰਨੀਆਂ ਮੌਤਾਂ ਹੋਈਆਂ ਇੱਥੇ, ਇਹਦਾ ਮਾਰ ਕੇ ਤੁਰ ਜਾਂਦਾ। ਸਾਨੂੰ ਤਾਂ ਕੁੱਤੇ ਬਣਾ ਛੱਡਿਆ ਇਹਨਾਂ ਨੇ।
ਗੱਲਾਂ ਕਰੀ ਜਾਂਦੇ ਆ, ਸਾਰੀਆਂ ਉਹੀ ਗੱਲਾਂ।
ਸਾਨੂੰ ਕੁੱਤੇ ਬਣਾ ਛੱਡਿਆ ਇਹਨਾਂ ਨੇ, ਬੰਦਾ ਮਾਰ ਕੇ ਤੁਰ ਜਾਂਦੇ, ਕੋਈ ਗੱਲ ਨਹੀਂ।
ਸਾਰੀਆਂ ਉਹੀ ਗੱਲਾਂ ਜਿਹੜੀਆਂ ਤੁਸੀਂ ਕਰੀ ਜਾਂਦੇ ਹੋ, ਇਕੱਲੇ
ਇਹ ਰੋਡ ਨਹੀਂ ਚੌੜੀ ਹੋਣੀ ਗੀ ਇਹ।
ਸੋਥੋਂ ਚੱਕ ਫਤਿਹ ਸਿੰਘ ਵਾਲੇ ਕਿੱਡਾ ਬੁਰਾ ਹਾਲ ਆ, ਮੇਰੇ ਨਾਨਕੇ ਹੈਗੇ, ਉਹ ਚੀਜ਼ ਤਾਂ ਲੋਟ ਨਹੀਂ ਹੋਈ ਤਾਂ ਇੱਥੇ ਰੋਡ ਕਿਵੇਂ ਏਡੀ ਚੌੜੀ ਕਰਾ ਦਿਓਗੇ?
ਪ੍ਰੋਬਲਮ ਦਾ ਪਤਾ ਉੱਥੋਂ ਦਾ?
ਮੈਨੂੰ ਪਤਾ, ਮੈਨੂੰ ਇੰਚੀ ਇੰਚੀ ਦਾ ਪਤਾ, ਪਰ ਮੈਂ ਨਹੀਂ ਦੱਸ ਸਕਦਾਗਾ।
ਨਹੀਂ, ਦੱਸੋ ਫਿਰ।
ਪਰ ਨਹੀਂ ਨਹੀਂ ਦੱਸ ਸਕਦਾ ਮੈਂ।
ਛੇੜੀ ਹੈ ਤਾਂ ਦੱਸੋ। ਕਿਉਂ ਨਹੀਂ ਦੱਸ
ਨਹੀਂ ਗੱਲ ਮੁੱਕ ਗਈ ਯਾਰ।
ਨਹੀਂ ਨਹੀਂ ਨਹੀਂ,
ਮੇਰੇ ਨਾਨਕੇ ਆ ਬਾਈ ਜੀ।
ਪਰ ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਹੋ ਨਾ, ਨਹੀਂ ਨਹੀਂ, ਸੇਮ ਨਾ ਨਾ, ਮੈਂ ਇੱਕ ਮਿੰਟ ਕਹੇ ਬਾਈ, ਕਹੇ ਆ ਜਾ ਸਪੀਕਰ ਤੇ ਕਹੇ।
ਕਹਿ ਤੇ ਤੂੰ ਕਹਿ ਯਾਰ।
ਨਹੀਂ ਕਹਿ ਨਾ ਮਿੱਠੇ ਆ ਯਾਰ।
ਮੈਂ ਤੈਨੂੰ ਗੱਲ ਦੱਸਤੀ।
ਨਾ ਨਾ, ਆ ਜਾ।
ਵੀ ਕੋਈ ਚੀਜ਼ ਨਹੀਂ ਚੌੜੀ ਹੋਈ।
ਐਵੇਂ ਨਹੀਂ ਕਹੀਦਾ ਹੁੰਦਾ।
ਮੈਂ ਐਵੇਂ ਕਿਉਂ?
ਤੇਰੇ ਵਰਗਾ ਹੀ ਮੈਂ ਆ।
ਨਹੀਂ ਨਹੀਂ, ਬਹੁਤ ਬੁਰਾ ਹਾਲ ਹੈਗਾ।
ਐ ਨਹੀਂ ਕਹੀਦਾ ਹੁੰਦਾ। ਐ ਨਹੀਂ ਕਹੀਦਾ ਹੁੰਦਾ। ਗੱਲ ਦੱਸ, ਗੱਲ ਦੱਸ, ਐ ਨਹੀਂ ਕਹੀਦਾ ਹੁੰਦਾ।
ਨਾਲੇ ਆਪਾਂ ਮੁੱਦੇ ਤੋਂ ਨਾ ਭੜਕੋ, ਆਪਣਾ ਜਿਹੜਾ ਮੁੱਦਾ ਹੈ, ਆਪਣਾ ਜਿਹੜਾ ਮੁੱਦਾ, ਆਪਾਂ ਮੁੱਦੇ ਦੇ ਉੱਤੇ ਰਹੋ, ਸਾਰੇ ਜਣੇ ਮੁੱਦੇ ਦੇ ਉੱਤੇ ਰਹੋ।
ਕਿਉਂ ਬੋਲ ਰਹੇ ਤੈਨੂੰ ਫਿਰ? ਤੂੰ ਦੱਸ ਕਿਉਂ ਨਹੀਂ ਪੜ ਰਹੀ, ਤੂੰ ਦੱਸ, ਤੈਨੂੰ ਪਤਾ?
ਉਹ ਨਹੀਂ, ਕਾਹਦੇ ਪਿੱਛੇ ਯਾਰ? ਨਹੀਂ ਨਹੀਂ, ਐਵੇਂ ਤੁਸੀਂ
ਨਹੀਂ ਸਰ, ਪਰਸਨਲੀ ਗੱਲ ਕਰ, ਮੈਂ ਇੱਥੇ ਤੁਹਾਡੇ ਕਰਕੇ ਆਇਆ, ਹੋਰ ਹੀ ਮਾਰੀ ਜਾਂਦਾ।
ਪਤਾ ਕੀ ਗੱਲ ਉਹਨਾਂ
ਚਲੋ ਸਾਰੇ ਕਹਿਣਗੇ, ਕੋਈ ਗੱਲ ਨਹੀਂ, ਬੰਦਿਆਂ ਨੂੰ ਗੁੱਸਾ ਹੈ।
ਉਹ ਸਰ, ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਮੈਨੂੰ ਰਾਜਨੀਤਿਕ ਗੱਲਾਂ ਨਾ ਅੱਜ ਆਉਂਦੀਆਂ ਨਾ ਕੱਲ। ਤੁਹਾਡੇ ਵਰਗੇ ਹੀ ਮੈਂ ਆ, ਤੁਹਾਡਾ ਬੱਚਾ, ਤੁਹਾਡਾ ਬੱਚਾ ਮੈਂ ਗੱਲ ਕਰ
ਦੂਜੇ ਦੋਨਾਂ ਪਾਰਟੀਆਂ ਦੇ ਬੰਦੇ ਖੜੇ ਆ, ਉਹਨਾਂ ਨੇ ਤਾਂ ਤੁਹਾਨੂੰ ਕਹਿਣਾ ਸਾਰਾ ਕੁਝ, ਉਹਨਾਂ ਨੇ ਤਾਂ ਤੁਹਾਨੂੰ ਅਬਾਲ ਕਰਾਉਣਾ। ਇਹ ਸਾਰੇ ਇਹ ਜਾਣ ਜਾਣ ਕੇ ਉਸ ਚੀਜ਼ ਨੂੰ।
ਉਹ ਛੱਡੋ, ਪਾਰਟੀ ਬਾਜੀ ਦੀ ਗੱਲ ਹੀ ਨਹੀਂ ਕਰਨੀ।
ਤੁਸੀਂ ਸਰ ਗੱਲ ਕਰੋ।
ਸਰ, ਮੇਰੀ ਗੱਲ,
ਜਿਹੜਾ ਅੱਜ ਦਾ ਮੁੱਦਾ ਉਹ
ਮੇਰੀ ਗੱਲ ਸੁਣੋ ਇੱਕ ਮਿੰਟ।
ਜਿਹੜਾ
ਮੈਂ ਪਹਿਲਾਂ ਗੱਲ ਕਹੀ ਸੀ,
ਮੁੱਦੇ ਦੀ ਗੱਲ ਕਰੋ ਵੀ ਕੀ ਹੋਣਾ ਚਾਹੀਦਾ।
ਰਾਜਨੀਤਿਕ ਪਾਰਟੀ ਨਾ ਬਣਾਈ ਆਪਾਂ, ਗੱਲ ਨਾ ਕਰੀਏ। ਹਾਂ, ਲੋੜ ਨਹੀਂ ਆਪਾਂ ਨੂੰ।
ਜਿਹੜੀ ਗੱਲ ਹੈ, ਹਾਂ,
ਲੋੜ ਨਹੀਂ। ਤੁਹਾਡੇ ਗੱਲ ਕਰ ਲਈ ਆਪਾਂ, ਉਹ ਕਰ ਲਓ। ਹਾਂ,
ਚਲੋ ਅਸੀਂ ਰਾਏ ਕਰਕੇ ਹੋਰ ਕੋਈ ਨਹੀਂ, ਕੋਈ ਬਹੁਤ ਬਹੁਤ ਧੰਨਵਾਦ ਹੈ ਜੀ। ਜੋ ਵੀ ਇੱਥੇ ਪ੍ਰਸ਼ਾਸਨ ਦੇ ਜਾਂ ਰਾਜਨੀਤਿਕ ਅਮਲਾ ਇੱਥੇ ਆਇਆ, ਸਾਰਿਆਂ ਦਾ ਉਹਨਾਂ ਦਾ ਹੀ ਧੰਨਵਾਦ ਕਰਦੇ ਆ, ਕਿਉਂਕਿ ਨੌਜਵਾਨਾਂ ਦੇ ਵਿੱਚ ਇੱਥੇ ਗੁੱਸਾ ਵੀ ਹੈ, ਸਾਰੇ ਨਗਰ 'ਚ ਗੁੱਸਾ ਹੈ, ਸਾਰੇ ਜਿੰਨੇ ਪਾਸੇ ਆਸੇ ਦੇ ਨਗਰ ਸਾਰੇ ਬੈਠੋ ਬਾਈ ਜੀ, ਬੈਠੋ। ਤਾਂ ਸਾਰਿਆਂ 'ਚ ਗੁੱਸਾ ਹੈ। ਗੁੱਸੇ ਦੇ ਵਿੱਚ ਕੋਈ ਨਾ ਕੋਈ ਵੱਧ ਘੱਟ ਜੇ ਕਿਸੇ ਤੋਂ ਸਾਡੇ ਤੋਂ ਬੋਲਿਆ ਗਿਆ ਹੋਵੇ ਤਾਂ ਅਸੀਂ ਆਪਣੇ ਆਪ ਦੇ ਵਿੱਚ ਸੌਰੀ ਫੀਲ ਕਰਦੇ ਹਾਂ। ਪਰ ਇਹ ਗੁੱਸਾ ਜਿਹੜਾ ਹੈ, ਇਹ ਬੰਦਿਆਂ ਦੀ ਮਹੀਨੇ ਬਾਅਦ ਮਹੀਨੇ ਬਾਅਦ ਮੌਤ ਹੋਣ ਦੇ ਕਾਰਨ ਪੈਦਾ ਹੋਇਆ ਵਿਆ ਉਬਾਲਾ ਹੈ। ਇੱਕ ਤਾਂ ਹੁਣੇ ਅਚਾਨਕ ਐਕਸੀਡੈਂਟ ਹੋ ਜੇ ਤਾਂ ਆਪਾਂ ਦੇਖ ਲਾਂਗੇ ਵੀ ਚੱਲ ਕੋਈ ਗੱਲ ਨਹੀਂ, ਅਚਾਨਕ ਹੋ ਗਿਆ। ਇਹਦਾ ਮਹੀਨੇ ਦੋਵਾਂ ਦੇ ਵਿੱਚ ਐਵੇਂ ਨੇ ਜੋ ਵੀ 2 ਮਹੀਨਿਆਂ ਬਾਅਦ ਇੱਕ ਬੰਦਾ ਮਾਰ ਦਿਓ। ਤਾਂ ਕਰਕੇ ਸਾਰਿਆਂ ਨੂੰ ਗੁੱਸਾ ਹੈ ਤੇ ਗੁੱਸੇ ਦੇ ਵਿੱਚ ਜਿਹੜੇ ਇਹ ਉਬਾਲੇ ਆ ਉਹ ਨਿਕਲਦੇ ਆ। ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਬਹਿ ਜਾਓ ਬਾਈ ਜੀ, ਬੈਠੋ। ਆਪਾਂ ਅਜੇ ਕੋਈ ਫੈਸਲਾ ਨਹੀਂ ਕਰਦੇ। ਆਪਾਂ ਠੰਡਾ ਪਾਣੀ ਪੀਓ ਸਾਰੇ ਜਾਣੇ, ਉਸ ਤੋਂ ਬਾਅਦ ਆਪਾਂ ਵੇਖਦੇ ਆਂ ਵੀ ਆਹ ਗੱਲਾਂ ਆਪਾਂ ਨੂੰ ਇਹ ਕਹਿ ਗਏ ਆ ਤਾਂ ਆਪਾਂ ਅੱਗੇ ਦਾ ਕੀ ਪ੍ਰੋਗਰਾਮ ਬਣਾਉਣਾ।
ਠੀਕ ਆ ਨਾ ਜੀ? ਜਿਵੇਂ ਸਾਰੀ ਸੰਗਤ ਕਹੂਗੀ, ਉਹ ਆਪਣਾ ਆਪਣਾ ਸਾਰਾ ਸਿਸਟਮ, ਕੋਈ ਵੀ ਇਕੱਲਾ ਬੰਦਾ ਇੱਥੇ ਫੈਸਲਾ ਨਹੀਂ ਲਊਗਾ। ਸਾਰੀ ਸੰਗਤ ਦਾ ਜੋ ਫੈਸਲਾ ਹੋਊਗਾ, ਪਰਿਵਾਰ ਦਾ ਹੋਊਗਾ, ਇਹ ਗੱਲ ਦੇ ਉੱਤੇ ਆਪਾਂ ਉਹ ਗੱਲ ਅੱਗੇ ਪਹੁੰਚਾ ਦਿਆਂਗੇ ਵੀ ਕੀ ਆਪਾਂ ਨੂੰ ਚਾਹੀਦਾ।
ਮਾੜੀ ਬੰਦ ਕਰ ਦੋ, ਬੰਦ ਕਰ ਦੋ। ਜਿਹੜਾ ਡਰਾਈਵਰ ਆ ਬੱਸ ਦਾ, ਉਹ ਜ਼ਮਾਨਤ।